ਵੀਰ ਆਪਣੇ ਬਰਨਾਲੇ ਕਨੀ ਦਾ, ਉਹ ਵੀਰ ਦੀ ਰੀਝ ਵੀ ਪੂਰੀ ਕਰਨੀ ਆ ਨਾ, ਬਹੁਤ ਦੇਰ ਹੋ ਗਈ ਉਹਨੂੰ ਕਹਿੰਦੇ ਨੂੰ। ਨਿੰਦਰਾ, ਰੇਡੀਅਲ ਟੇਪ ਹੁੰਦੀ ਆ ਨਾ ਜਿਹੜੀ ਮਸ਼ੀਨ ਦੇ ਟਰਾਲੇ ਦੇ ਮਗਰ ਔਰ ਪੂੰਛ ਤੇ ਜ਼ਰੂਰ ਲਾਈਂ ਦੋ ਚਾਰ ਪੀਸ।
ਲਓ ਜੀ, ਅਸੀਂ ਤੁਰ ਪਏ ਆ ਭਾਈ ਨਿੰਦਰ ਹੋਣੀਂ।
ਮਹਾਰਾਜ ਰੱਖੇ ਸੁੱਖ ਸ਼ਾਂਤੀ। ਕਰਤੀ ਰਾਣੀ ਸਿੱਧੀ ਭਾਦਸੋਂ ਨੂੰ। ਚਲੋ, ਬਾਕੀ ਲੁਧਿਆਣੇ ਵਾਲੀ ਪੁਲੀ ਬਾਈ ਆ ਪਈ ਆ। ਇਹਦੇ ਦੇਖ ਲਓ ਤੁਸੀਂ ਬੈਲਟ ਆ ਚੱਲੀ ਆ, ਬੈਲਟ ਹੋ ਗਿਆ ਤਾਂ ਹੁੱਕ ਦਾ ਹਨਾ, ਜਿਹੜੀ ਕੰਮ ਤੋਂ ਡਰਦੇ ਤੇ ਵੀ ਹੁੱਕ ਪਤਾ ਨਹੀਂ ਹਨਾ, ਉਦਣ ਦਾ ਬਾਈ ਆਉਂਦੇ ਪਤਾ ਨਹੀਂ ਟਾਇਰ ਸੈੱਟ ਰੱਖਿਆ ਹੋਇਆ ਤਾਂ ਗੱਭੇ ਰੱਖਿਆ ਹੋਇਆ ਤਾਂ ਪਿੱਛੇ ਜਿਹਨੂੰ ਟਾਇਰ, ਤਾਂ ਕਰਕੇ ਉਹ ਤਾਂ ਹੁੱਕ ਨੇ ਮੂੰਹ ਖਾਸਾ ਪੱਟ ਲਿਆ ਤਾ, ਆਹ ਟਾਂਕੇ ਇੱਥੇ ਤੇ ਵੈਲਡਿੰਗ ਜੀ ਪੱਟਣੀ ਸ਼ੁਰੂ ਕਰ ਲਈ ਤੀ ਫਿਰ। ਲਓ ਜੀ ਬਾਈ, ਪਹੁੰਚ ਗਏ ਭਾਦਸੋਂ ਸੇਵਕ ਬਾਈ ਦੀ ਦੁਕਾਨ ਤੇ। ਮਸ਼ੀਨਾਂ ਲੱਗੀਆਂ ਹੋਈਆਂ ਬਾਈ ਲਾਈਨ 'ਚ। ਹੁਣ ਆਪਣੇ ਵਾਲੀ ਰਾਣੀ ਵੀ ਲੱਗ ਜੂਗੀ, ਇਹ ਵੀ ਤਿਆਰ ਹੋ ਜੂਗੀ ਹੁਣ ਇੱਥੇ।
ਅੱਜ ਤਰੀਕ ਆ 10।
ਕਿੱਦਾਂ ਬਾਈ?
ਮੌਸਮ ਬਾਈ ਜਾਣ ਦੀ ਤਿਆਰੀ ਤੀ ਪੂਰੀ। ਮਸ਼ੀਨ ਕਟਰ ਕੁਟਰ ਐਨ ਪੂਰੇ ਫਿੱਟ ਕਰ ਲਏ ਤੇ ਬਾਈ ਮੀਂਹ ਨੇ ਧੂੜ ਕੱਢ ਮੈਂ ਸੌਦਾ। ਦੇਖੋ 7 ਵਜੇ ਹਨੇਰਾ ਇੰਨਾ ਹੋਇਆ, ਲੈ ਹੁਣ ਆ ਵੀ ਗਿਆ। ਮੈਂ ਕਹਿੰਦਾ ਵੀ ਇੰਨਾ ਜ਼ਿਆਦਾ ਮੀਂਹ ਆ, ਮੈਂ ਕਹਿੰਦਾ ਵੀ ਮਾਲਾ ਤੇ ਬਾਈ ਆਪਣਾ ਨੇਤਰ ਲਾਈਵ ਹੋਇਆ ਹੁਣ ਦੇਖਿਆ ਮੈਂ YouTube ਤੇ, ਤੇ ਧੂੜ ਕੱਢੀ ਪਈ ਤੀ ਉੱਥੇ। ਸਾਡੇ ਵੈਸੇ ਹੁਣੇ ਆਇਆ ਹਜੇ। ਬਾਕੀ ਮਸ਼ੀਨ ਤਿਆਰ ਕਰੀ ਪਈ ਤੀ ਐਨ ਪੂਰੀ ਜਾਣ ਵਾਸਤੇ। ਹੁਣ ਭਾਦਸੋਂ ਜਾਣਾ ਤਾ ਅੱਜ। ਮੈਂ ਕਿਹਾ ਚਲੋ ਟਾਈਮ ਕੇ ਪਹੁੰਚਦੇ ਆ ਹਨਾ। ਮੁੰਡੇ ਸਾਝਰੇ ਉੱਠ ਗਏ ਤੇ ਅੱਜ ਜੋਗੇ ਬਾਈ ਹੋਰੀਂ। ਮੀਂਹ ਬਹੁਤ ਆ ਬਾਈ, ਇਹ ਉੱਧਰ ਵੀ ਪਈ ਜਾਂਦਾ, ਇੱਧਰ ਵੀ ਪਈ ਜਾਂਦਾ, ਸਮਝ ਕੁਛ ਲੱਗਦੀ ਨਹੀਂ ਐਤਕੀਂ ਵੀ ਕੀ ਸਿਸਟਮ ਆ। ਬਾਕੀ ਕਟਰ ਦੇ ਪਿੱਛੇ ਬੁਸ਼ ਦਿੱਤਾ, ਪਿੱਛੇ ਵਾਲੇ ਕਟਰ ਦੀ ਹੁੱਕ 'ਚ, ਵੀ ਜਿਹੜੀ ਹੁੱਕ ਆ ਨਾ, ਤੰਗ ਨਾ ਕਰੇ ਰਸਤੇ ਦੇ ਵਿੱਚ। ਦੇਖ ਲਓ ਸਵੇਰੇ 7 ਵਜੇ ਨਹੀਂ ਨੇ, ਐਨ ਪੂਰਾ ਦਿਨ ਚੜ੍ਹਿਆ ਹੋਇਆ ਹੁੰਦਾ। ਆ 7 ਵਜੇ ਦੇ ਮੌਜੂਦਾ ਹਾਲਾਤ ਆ, ਪੂਰੇ 7 ਵਜੇ ਹੋਏ ਆ। ਕਟਰ ਪਾਉਣੇ ਨੇ ਪਿੱਛੇ ਪਾ ਕੇ ਬਸ ਤੋਰਨ ਲੱਗੇ ਤੇ ਅੱਜ ਤਾਂ। ਮੈਂ ਕਿਹਾ ਚੱਲ ਦੇਖ ਹੀ ਲੈਂਦੇ ਆ ਇਹਨੂੰ ਹਨਾ। ਬਾਕੀ ਆ ਸਮਾਨ ਸਮੂਨ ਤੋਤੇ, ਸਮਾਨ ਨਹੀਂ ਅੰਦਰ ਰੱਖਿਆ ਪੁੱਤ ਓਏ। ਹੋ ਤੋਤੇ, ਮੀਂਹ ਪਵਾ। ਬੂਟ ਚੱਕ ਲਾ ਜੋਗੇ।
ਹਾਂਜੀ।
ਇਹ ਇੱਧਰ ਵੀ ਪਈ ਜਾਂਦਾ, ਉੱਧਰ ਵੀ ਪਈ ਜਾਂਦਾ।
ਕੀ ਕਰੀਏ ਹੁਣ?
ਹੈਂ? ਆ ਤਰਪਾਲ ਹੁਣ ਬੰਨ੍ਹੀ ਫਿਰ?
ਇਹ ਉਹ ਮੌਕੇ ਤੇ ਜੀ, ਮੌਕੇ ਤੇ। ਉਹ ਤਾਂ ਅੰਕਲ ਸਵੇਰ ਦਾ ਬਾਕਾਂ ਮਾਰੇ, ਕਹਿੰਦਾ ਤਰਪਾਲ ਬੰਨ੍ਹ ਲਓ, ਬੰਨ੍ਹ ਲਓ। ਅਸੀਂ ਥੋੜ੍ਹੇ ਢੀਠ ਹੋਏ ਫਿਰਦੇ ਕਿ ਚਲੋ ਸਮਾਨ ਨਿਬੇੜ ਲਈਏ ਫਿਰ ਬੰਨ੍ਹਦੇ ਆ।
ਹਾਂ।
ਪਰ ਹੁਣ ਮੌਕੇ ਮੀਂਹ ਆਇਆ ਤਾਂ ਕਰਕੇ ਮੌਕੇ ਤੇ ਬੰਨ੍ਹੇ।
ਆ ਗਿਆ ਹੁਣ ਤਾਂ। ਲੱਗ ਗਿਆ ਪੈਣ ਹੁਣ। ਇੱਧਰ ਦਾ ਬਹੁਤ ਰੋਪੜ ਕਨੀ ਨੂੰ।
ਬਹੁਤ ਜ਼ਿਆਦਾ ਉੱਧਰ।
ਚੱਲ ਦਰਬਾਰ ਆ ਬਚਾਓ ਹੋ ਗਈ। ਮੀਂਹ ਨੇ ਸਮਾਂ ਕੱਢ ਕੇ ਨਾ ਧੂੜ ਕੱਢਤੇ। ਆ ਦੇਖੋ ਇੱਧਰ ਹਜੇ ਵੀ ਪਈ ਜਾਂਦਾ। ਬਾਕੀ ਹਵਾ ਵੈਸੇ ਖੜ ਗਈ, ਹਵਾ ਨੇ ਵੀ ਧੂੜ ਕੱਢਤੀ ਆ। ਦੇਖ ਲਓ ਗੰਨਾ ਇੱਕ ਪਾਸੇ ਨਾ ਇੱਧਰ ਨੂੰ ਹਵਾ ਚੱਲਦੀ ਸੀ ਪਰਾਂ ਨੂੰ, ਉੱਧਰ ਨੂੰ ਟੇਢਾ ਕਰਤਾ ਗੰਨਾ ਵੀ ਹਨਾ। ਝੋਨਿਆਂ ਦਾ ਬਈ ਕੀ ਹਾਲ ਹੋਊਗਾ ਹੁਣ ਤਾਂ। ਵੈਸੇ ਨੁਕਸਾਨ ਹੈ ਯਾਰ, ਨਾ ਆਵੇ ਤਾਂ ਵਧੀਆ ਹਨਾ, ਮਾਲਕ ਰੱਖੇ ਕਿਰਪਾ ਡੇਢ ਕੁ ਮਹੀਨੇ ਦੀ। ਜਦੋਂ ਬਾਈ ਲੋੜ ਤੀ ਝੋਨਾ ਲਾਉਣਾ ਤਾਂ ਨਾ ਜਦੋਂ, ਉਦੋਂ ਮੀਂਹ ਪਿਆ ਨਹੀਂ। ਹੁਣ ਇਹ ਬੇਮੌਸਮਾ ਹੀ ਮੀਂਹ ਆ ਇਹ ਦਿਨਾਂ ਦੇ ਵਿੱਚ ਹਨਾ। ਮੈਂ ਕਹਿੰਦਾ ਵੀ ਕੰਮ ਕਾਰ ਸਾਰੇ ਹੀ ਠੱਪ ਕਰੇ ਪਏ ਆ ਹਨਾ। ਦੇਖੋ ਹੁਣ ਚਲੋ ਅਸੀਂ ਤਾਂ ਇੱਕ ਅੱਧਾ ਦਿਨ ਲੇਟ ਤੁਰ ਪਾਂਗੇ, ਬਾਕੀ ਆਪਣੇ ਦਿਹਾੜੀ ਵਾਲੇ ਵੀਰ ਉਹ ਵੀ ਅੱਜ ਵਿਹਲੇ ਹਨਾ, ਜ਼ਿਮੀਂਦਾਰ ਭਰਾਵਾਂ ਦਾ ਉਹ ਨੁਕਸਾਨ ਆ, ਸਾਡਾ ਉਹ ਨੁਕਸਾਨ ਆ, ਮਿਸਤਰੀ ਬਈ ਉਹ ਵਿਹਲੇ, ਦੁਕਾਨਾਂ ਵਾਲੇ ਉਹ ਵਿਹਲੇ। ਇੱਕ ਮੀਂਹ ਗੈਲ ਕਿੰਨਾ ਨੁਕਸਾਨ ਆ ਹਨਾ। ਬਾਕੀ ਐ ਵੀ ਰੱਬ ਦੇ ਰੰਗ ਆ ਬਾਈ, ਕੀ ਪਤਾ ਕੋਈ ਚੰਗਾ ਹੀ ਹੁੰਦਾ ਹਨਾ, ਇਹ ਵੀ ਕੋਈ ਮਾਲਕ ਦੇ ਘਰ ਦਾ ਪਤਾ ਨਹੀਂ ਹੈਗਾ ਵੀ ਕੋਈ ਚੰਗਾ ਹੀ ਕਰਦਾ। ਹੁਣ ਆਪਾਂ ਚੱਲੇ ਤੇ ਹਨਾ, ਮਸ਼ੀਨ ਰੈਡੀ ਖੜੀ ਤੀ, ਬਸ ਕਟਰ ਪਾ ਕੇ ਤੁਰਨ ਲੱਗੇ ਤੇ, ਕੀ ਪਤਾ ਕੋਈ ਚੰਗਾ ਹੀ ਹੋਇਆ। ਇਹ ਵੀ ਮਾਲਕ ਦੇ ਘਰ ਦਾ ਬਾਈ, ਕਿਸੇ ਨੇ ਰੰਗ ਭੇਤ ਨਾ ਪਾਇਆ ਹਨਾ। ਬਾਕੀ ਫੇਰ ਹਜੇ ਬੱਦਲ ਗਰਜੀ ਜਾਂਦਾ, ਪਈ ਜਾਂਦਾ ਹਜੇ। ਮੈਂ ਕਿਹਾ ਚਲੋ ਅੱਜ ਸੇਵਕ ਬਾਈ ਕੋਲ ਚੱਲ ਜਾਂਦੀ, ਮੈਨੂੰ ਲੱਗਦਾ ਨਹੀਂ ਵੀ ਅੱਜ ਇਹ ਛਤਰੀ ਛੁਤਰੀ ਵੀ ਜਿਹੜੀ ਮਾੜੀ ਮੋਟੀ ਕਰਾਉਣੀ ਤੇ ਇਹਦਾ ਕੰਮ ਉਹ ਕਰਾਊਗਾ, ਆਪੇ ਹੱਥ ਲਾਉਣੇ ਪੈਣੇ ਉੱਥੇ ਲਿਜਾ ਕੇ ਹੀ। ਨਹੀਂ ਫੇਰ ਇਦਾਂ ਕਰਾਂਗੇ ਬਾਈ, ਟਾਇਰ ਲਾਵਾਂਗੇ ਨਵੇਂ। ਟਾਇਰ ਲਾਉਣ ਤੋਂ ਬਾਅਦ ਹਨਾ ਦੱਬ ਦਾਂਗੇ ਕਿੱਲੀ। ਬਾਕੀ ਕਿੰਗ ਕੁੰਗ ਪਿੰਨਾਂ ਦਾ ਕੰਮ ਅਸੀਂ ਤਾਂ ਤਾਂ ਹੀ ਨਹੀਂ ਕਰਿਆ ਵੀ ਚਲੋ ਸੈਂਟਰ ਸੁੰਟਰ ਪਿੰਨ ਦਾ ਜਿਹੜਾ ਬੁਸ਼ ਬਾਸ਼ ਹੋਊਗਾ ਉਹ ਵੀ ਉੱਥੇ ਹੀ ਉਹਦੇ ਲਵਾ ਲਓ, ਉਹ ਬੁਸ਼ ਲਾਉਣ ਲੱਗ ਜੂਗਾ। ਆਪਾਂ ਕਿੰਗ ਪਿੰਨਾਂ ਦੇ ਕੱਢ ਕੇ ਹਨਾ, ਜਿਹੜੀ ਮਾੜੀ ਮੋਟੀ ਕੱਚ ਪੱਚ ਹੋਈ ਇਹਦੇ ਵਿੱਚ ਉਹ ਆਪਾਂ ਕੱਢ ਲਾਂਗੇ। ਵੀ ਚਲੋ ਰਲ ਮਿਲ ਕੇ ਕਰੀ ਜਾਵਾਂਗੇ ਦੋਹੇ ਹਿੱਸੇ ਦਾ ਹੀ ਰਹਿ ਗਿਆ ਤਾਂ ਹੋਰ ਤਾਂ ਹੁਣ ਸਾਰਾ ਤੁਹਾਨੂੰ ਪਤਾ ਵੀ ਆਪਾਂ ਹਨਾ ਘੜਿੱਲ ਕੱਢੇ ਦਿੱਤੇ। ਇਹ ਬਾਈ ਅੱਜ ਸੇਵਕ ਆਪਣਾ ਭਾਦਸੋਂ ਵਾਲਾ ਬਾਈ ਉਹਦੇ ਕੋਲੇ ਆਇਆ। ਚਲੋ ਸਾਰੇ ਸਾਧਨ ਵੀ ਉੱਥੇ ਹੈਗੇ ਆ ਨਾ, ਮੰਨ ਲਓ ਬੁਸ਼ ਛੋਟਾ ਬੜਾ ਆ ਗਿਆ ਕੋਈ ਜਾਂ ਗੱਲਬਾਤ ਆ, ਕੋਈ ਵੈਲਡਿੰਗ ਕਰਨੀ ਆ, ਕੋਈ ਰਗੜਨੀ ਆ, ਕੋਈ ਖਰਾਦ ਕਰਨੀ ਆ, ਤੇ ਸਾਰਾ ਕੁਝ ਉੱਥੇ ਹੈਗਾ ਤਾਂ ਉਹਦੇ ਕਰਕੇ ਮੈਂ ਵੀ ਚਲੋ ਉੱਥੇ ਹੀ ਉਹ ਕਰਦਾ। ਨਹੀਂ ਕੱਲ੍ਹ ਵੈਸੇ ਖੋਲ੍ਹਣ ਲੱਗੇ ਤੇ ਅਸੀਂ, ਮੈਂ ਕਿਹਾ ਜੇ ਸੈਂਟਰ ਪਿੰਨ ਦਾ ਕੰਮ ਕੁੰਮ ਹੋ ਗਿਆ ਨਾ, ਵੀ ਨਾ ਸੈਂਟਰ ਪਿੰਨ ਸਹੀ ਨਿਕਲੀ ਬਈ, ਫਿਰ ਹਿੱਸਾ ਲਿਜਾਣਾ ਵੀ ਔਖਾ ਨਾ। ਗੱਡੀ 'ਚ ਤਾਂ ਹੁਣ ਆਉਣਾ ਨਹੀਂ, ਆਪਣੇ ਕੋਲ ਕਿਹੜਾ ਟਰੈਕਟਰ ਆ। ਜੇ ਟਰੈਕਟਰ ਹੁੰਦਾ ਚਲੋ ਟਰਾਲੀ 'ਚ ਬੰਦਾ ਸੁੱਟ ਕੇ ਲੈ ਜਾਂਦਾ, ਇਹਦਾ ਜਵਾਬ ਵੀ ਨਹੀਂ ਬਾਈ ਪਿੰਡ 'ਚ ਕੋਈ ਦਿੰਦਾ ਹਨਾ। ਕੱਲ੍ਹ ਹੁਣ ਟਰੈਕਟਰ ਲਿਆਉਣਾ ਤਾਂ ਕਟਰ ਪਾ ਕੇ, ਆਪਣੇ ਨਾਲ ਆ ਵੀਰ ਨਿੰਦਰ, ਉਹਨੂੰ ਕਿਹਾ ਮੈਂ ਕਿਹਾ ਜੀ ਟਰੈਕਟਰ ਚਾਹੀਦਾ, ਕਹਿੰਦਾ ਲੈ ਜਾ ਯਾਰ, ਫੇਰ ਕੀ ਆ। ਰਾਤ ਮੈਂ ਆਪ ਛੱਡ ਕੇ ਆਇਆ ਦੇਖ ਲਓ। ਐਂ ਤਾਂ ਬੰਦੇ ਬਾਈ ਬਹੁਤ ਸਾਥ ਦਿੰਦੇ ਆ ਆਪਣੇ ਵਿੱਚ, ਜਿਹੜੇ ਵੀਰ ਆਪਣੇ ਹਨਾ, ਬਹੁਤ ਸਾਡੇ ਪਿੰਡ ਦੇ ਵੀ ਆ, ਮਨੀ ਸਰਪੰਚ ਹੋ ਗਿਆ, ਮੋਟਾ ਮਾਵੀ ਹੋ ਗਿਆ, ਨਿੰਦਰ ਹੋ ਗਿਆ, ਚੰਗਾ ਬਾਈ ਸਾਥ ਦਿੰਦੇ ਆ ਮੇਰਾ। ਐਵੇਂ ਆਪਾਂ ਕਹੀ ਜਾਈਏ ਹਨਾ ਵੀ ਜਦੋਂ ਅੱਧੀ ਰਾਤ ਵੀ ਇਹਨਾਂ ਨੂੰ ਹਾਕ ਮਾਰ ਲਈਏ ਤਾਂ ਅੱਧੀ ਰਾਤ ਵੀ ਆਪਣੇ ਨਾਲ ਹਾਜ਼ਰ ਆ। ਬਾਕੀ ਹੁਣ ਮੀਂਹ ਦਾ ਇੰਤਜ਼ਾਰ ਕਰਦੇ ਆ ਵੀ ਹਟ ਜਾਵੇ, ਹਟ ਜਾਵੇ ਬਸ ਫਿਰ ਨਾਲ ਲੱਗਦੀ ਜਦੇ ਮਸ਼ੀਨ ਹਨਾ, ਤੋਰਨੀ ਹੋ ਬਸ। ਹੁਣ ਤਾਂ ਸਾਰਾ ਕੰਮ ਰੈਡੀ ਬਾਈ। ਇੱਕ ਦਿਨ ਤਾਂ ਹੀ ਕੱਲ੍ਹ ਤੁਰਨਾ ਤਾਂ, ਕੱਲ੍ਹ ਬ੍ਰੇਕਾਂ ਨੇ ਥੋੜ੍ਹਾ ਜਿਹਾ ਤੰਗ ਕਰ ਲਿਆ, ਉਹਦੇ ਕਰਕੇ ਫਿਰ ਤੁਰਿਆ ਨਹੀਂ ਗਿਆ। ਚਲੋ ਮਾਲਕ ਦੀ ਮਰਜ਼ੀ ਆ, ਜਦੋਂ ਇਹਦਾ ਹੁਕਮ ਹੋਇਆ ਤੁਰ ਪਾਂਗੇ।
ਮੌਸਮ ਤਾਂ ਹੋ ਗਿਆ ਸਾਫ਼ ਧੁੱਪ ਦੇ ਨਾਲ ਜਦੇ ਹਨਾ, ਵੀ ਧੁੱਪ, ਮੀਂਹ ਦੇ ਨਾਲ, ਸੌਰੀ, ਧੁੱਪ ਵੀ ਇਹੋ ਜਿਹੀ ਨਿਕਲੀ ਆ ਵੀ ਧੁੱਪ ਦੇ ਵਿੱਚ ਖੜ੍ਹ ਨਹੀਂ ਹੁੰਦਾ। ਬਾਕੀ ਇੱਧਰ ਨੂੰ ਤਾਂ ਬਾਈ ਲੁਧਿਆਣੇ ਕਨੀ ਆਪਣੇ ਨਾਲ ਜਿਹੜੀ ਮਸ਼ੀਨ ਜਾਣੀ ਆ ਨਾ, ਉਹ ਮਸ਼ੀਨ ਵੀ ਉੱਧਰ ਤਾਂ ਬਹੁਤ ਮੀਂਹ ਪਿਆ। ਬਾਪੂ ਕਹਿੰਦਾ ਵੀ ਬੱਸ ਕਰਾਤੀ ਉੱਥੇ ਤੋਤੇ, ਜਿੱਥੇ ਰਾਜ ਨਹੀਂ ਆ, ਕਹਿੰਦਾ ਮੀਂਹ ਤਾਂ ਉੱਥੇ ਧੰਨ ਧੰਨੇ ਕਰਾ ਗਿਆ।
ਆਪਣੇ ਵੀ ਇੱਥੇ ਘੰਟਾ ਪੂਰਾ ਲਾ ਗਿਆ।
ਹੂੰ।
ਆਪਣੇ ਵੀ ਘੰਟਾ ਪੂਰਾ ਪੈ ਗਿਆ ਸਵੇਰੇ।
ਹਾਂ, ਬਾਕੀ ਆਪਣੀ ਤਿਆਰੀ ਆ, ਸਮਾਨ ਸਮੂਨ ਚੜ੍ਹਾਤਾ, ਸਟਿੱਪਣੀ ਚੜ੍ਹਾਤੀ, ਕਟਰ ਪਾ ਲਏ। ਆਹ ਦੇਖੋ, ਦੋਏ ਕਟਰ ਪਾ ਕੇ ਨਾ ਰੈਡੀ ਖੜ੍ਹੀ ਆ ਮਸ਼ੀਨ ਤਾਂ ਬਸ ਜਾਣੇ ਨੂੰ। ਬਸ ਹੁਣ ਵੇਟ ਕਰਦੇ ਆ, ਥੋੜ੍ਹਾ ਜਿਹਾ ਡੀਜ਼ਲ ਨਾ ਹੈਗਾ ਤਾਂ ਹੈਗਾ ਤਾਂ ਵਿੱਚ 50-60 ਲੀਟਰ। ਚਲੋ ਸਮਾਨ ਸਮੂਨ ਧੋ ਧੂ ਕੇ, ਉਹ ਧੋ ਧੂ ਹੋ ਗਿਆ ਨਾ, ਉਹਦੇ ਕਰਕੇ ਡੀਜ਼ਲ ਜਿਹੜਾ ਮੈਂ ਕਿਹਾ ਵੀ ਇੱਥੇ ਹੀ ਪਾ ਲੈਂਦੇ ਆ, ਨਹੀਂ ਐਵੇਂ ਰਸਤੇ 'ਚ ਨਾ ਤੰਗ ਹੋਵਾਂਗੇ ਕਿਤੇ। ਬਾਕੀ ਥੋੜ੍ਹੀ ਮਸ਼ੀਨ ਜੋਗੇ ਗਾਹਾਂ ਕਰ ਲਾ ਬਾਈ, ਗੱਡੀ ਨਿਕਲ ਜੂਗੀ। ਥੋੜ੍ਹੀ ਗਾਹਾਂ ਕਰ ਲਾ। ਕਟਰ ਦੋਏ ਪਾ ਲਏ, ਪਾਉਣ ਤੋਂ ਬਾਅਦ ਹੁਣ ਜਿਹੜੀ ਸਟਿੱਪਣੀ ਆ ਇਹ ਵੀ ਚੜ੍ਹਾ ਲਈ। ਬਸ ਭਾਦਸੋਂ ਦੇ ਬਾਈ ਆਪਣਾ ਸਕੰਜਾ ਪਿਆ ਹਨਾ, ਉੱਥੇ ਤੋਂ ਛਾਲਣੇ, ਬਾਸਕਟਾਂ ਤਾਂ ਆਪਣੇ ਟਾਇਰ ਬੜਾ ਇਹ ਉਹਦੇ ਵਿੱਚ ਚੜ੍ਹ ਜਾਊਗਾ। ਥੋੜ੍ਹੀ ਜਿਹੀ ਗਾਹਾਂ ਕਰਨੀ ਪੈਣੀ ਆ, ਗੱਡੀ ਨਿਕਲਣਗੀ ਇੱਧਰ ਨੂੰ। ਵਿੱਚ ਵੀ ਸਮਾਨ ਆ ਨਾ ਖਾਸਾ ਕਵਰ ਹੋ ਜਾਂਦਾ। ਬਾਕੀ ਕਟਰ ਆਪਾਂ ਮੱਕੀ ਵਾਲਾ ਇੱਕ ਨੰਬਰ ਤੇ ਹੀ ਪਾ ਲਿਆ। ਤੋਤੇ ਦੇ ਵਿੱਚ ਰਬੜ ਵਾ ਉੱਪਰ ਪਾਉਣੀ ਆ ਚੰਗਾ ਹੁੱਕ 'ਚ। ਇਹ ਉੱਪਰਲੇ ਪਾਸੇ ਕਟਰ ਲੱਗਦਾ ਕਿਉਂ ਵੇਟ ਆ ਨਾ ਪਿੱਛੇ ਸਟੱਪਣੀ ਦਾ, ਨਹੀਂ ਤਾਂ ਸਟੱਪਣੀ ਉਧਰ ਜੇ ਫਿਰ ਬੈਲੈਂਸ ਬਣ ਜੂ ਕਟਰਾਂ ਦਾ ਹਨਾ। ਹੁਣ ਤਾਂ ਉਹਦੇ ਉੱਪਰ ਨੂੰ ਚੱਕੀ ਹੋਈ ਆ ਨਾ, ਉਹਦੇ ਕਟਰ ਉੱਪਰ ਚੱਕਿਆ, ਪਿੰਨ ਉੱਪਰ ਨਹੀਂ ਚੱਕੀ ਹੋਈ, ਉਹਦੇ ਥੱਲੇ ਖਲ ਬੀਜ ਲਿਆ ਉਹਦੇ। ਹੈਂ, ਥੱਲੇ ਆਉਣਾ ਨਹੀਂ ਬਾਈ, ਵਜਨ ਆ ਨਾ ਪਿੱਛੇ।
ਮਾੜੀ ਬੈਕ ਤੋਂ ਦੇਖ ਲਈ।
ਨਹੀਂ ਪੈਣਾ ਨਹੀਂ, ਰਹਿਣ ਦੇ ਹੁਣ ਤੂੰ, ਜਲਣ ਦੇ, ਉੱਥੇ ਜਾ ਕੇ ਪਾ ਲਾਂਗੇ। ਥੋੜ੍ਹਾ ਵੇਟ ਆ ਨਾ ਹੁਣ ਉਹਦੇ ਮਗਰ ਕਰਕੇ ਉਹ ਸਟਿੱਪਣੀ ਆ ਮਗਰ 2-2.5 ਕੁਆਂਟਲ ਦਾ ਮਗਰ ਚੜ੍ਹ ਗਿਆ।
ਆਪਾਂ ਦੂਜਾ ਜਦੋਂ ਉੱਥੇ ਪਾਵਾਂਗੇ ਨਾ, ਪਹਿਲਾਂ ਇਹੀ ਪਾ ਲਾਂਗੇ।
ਆਹੋ, ਨੇ ਰਬੜੇ ਪਾਉਣੀ ਆ, ਉਹ ਟਾਇਰ ਉਤਰ ਗਿਆ, ਬੈਲੈਂਸ ਹੋ ਜਾਣਾ ਇਹਦਾ ਫੇਰ ਨਾ, ਫੇਰ ਕੋਈ ਦਿੱਕਤ ਨਹੀਂ ਹੈਗੀ। ਠੀਕ ਨਹੀਂ ਜੋਗੇ?
ਹਾਂਜੀ।
<laughs> ਜਦ ਤੇਰੇ ਨਾਲ ਕਿਹਾ ਤਾਂ ਉਹਦਾ ਥੱਲੇ ਦਾ ਪਤਾ ਨੂੰ, ਮੈਂ ਕਿਹਾ ਕਿੱਥੇ ਦੱਬੇ ਜਾਣਾ। ਹੈਂ? ਹਾਂ, ਜਦ ਇਹਦੇ ਪਰ ਰੱਖ ਹੁੰਦਾ ਫੇਰ ਗੱਲ ਹੋਰ ਤੀ। ਉਹ ਕਟਰ ਤੈਨੂੰ ਪਤਾ ਹੀ ਹੈ, ਕਟਰ ਵਜਨ ਆ ਨਾ ਇਹ 'ਚ ਜੋਗੇ।
ਉਹਦਾ ਵਜਨ ਜ਼ਿਆਦਾ ਹੀ।
ਹਾਂ, ਇਹਦਾ ਵਜਨ ਜ਼ਿਆਦਾ ਆ, ਉਹਦਾ ਵਜਨ ਘੱਟ ਆ। ਹਾਂ, ਇਹ ਉਹਨੂੰ ਖਿੱਚੀ ਜਾਊ। ਇਹ 25 ਕੁਆਂਟਲ ਦਾ ਕਟਰ ਆ।
ਅੱਛਾ ਜੀ।
ਹਾਂ, ਦੇਖਣ ਨੂੰ ਹੀ ਲੱਗਦਾ ਛੋਟਾ ਜਿਹਾ ਇਹ। ਕਿੰਨੀ ਲਾਮ ਹੋਊਗੀ? ਹੋਊਗੀ 50-60 ਫੁੱਟ।
ਹੋਈ ਟੋਟਲ ਹੋਣੀ ਉਨੀ ਸਹੀ ਹੈ।
ਹੈਂ? ਹੁਣ 14 ਦਾ ਹੀ ਲਾ ਲਾ ਤੂੰ। 14 ਤੇ ਨਹੀਂ, 10 ਫੁੱਟ ਦਾ ਗੇੜ ਹੋਊਗਾ। 8, 14 ਤੇ 8, 20 ਫੁੱਟ ਲਾ ਲਾ ਸਾਰਾ।
20 ਫੁੱਟ ਲਾ ਲਾ ਸਾਰਾ, 20 ਤੇ ਆਹ ਲਾ ਲਾ 14 ਦਾ ਹੀ। ਤੇ 13 14 ਹੀ ਬਣ ਜਾਂਦਾ ਵੀ 13 ਕੇ। 33, 33 ਦੇ 33 ਦੇ ਗਾਹਾਂ ਫੇਰ ਇੱਧਰ ਲਾ ਲਾ 7-8 ਫੁੱਟ।
ਰੇਲ ਗੱਡੀ ਬਣ ਗਈ ਬਈ।
ਚਲੋ ਤਾਂ ਪੂੰਛ ਦੇ ਵਿੱਚ ਆ ਗਿਆ, ਫੁੱਟ ਕੁ ਲਾ ਲਾ ਹਨਾ। 33 ਦੇ ਤੇ 5।
33 5 38।
ਮਸ਼ੀਨ ਕਿੰਨੀ ਹੋਊਗੀ ਫਿਰ?
ਮਸ਼ੀਨ ਆਪਣੀ ਹੈਗੀ ਆ ਜੀ
20 ਫੁੱਟ ਦਾ ਗੇਟ, 15 ਕੁ ਫੁੱਟ ਦੀ ਮਸ਼ੀਨ ਹੋਊਗੀ ਹਨਾ।
ਇਹ ਤਾਂ ਬਾਈ ਘੋੜੇ ਨੂੰ ਵੀ ਕੱਟ ਗਈ ਆ।
15 ਫੁੱਟ, ਉਹੀ ਮਤਲਬ 50 ਕੁ ਫੁੱਟ ਦਾ ਐਸਟੀਮੇਟ ਹੋ ਗਿਆ ਹਨਾ ਤੋਤੇ।
ਘੋੜੇ ਤੋਂ ਵੀ ਉੱਪਰ ਲੰਘ ਗਿਆ ਕੰਮ।
ਹੈਂ, ਘੋੜਾ ਇੰਨਾ ਲੰਬਾ ਨਹੀਂ ਨਾ ਹੁੰਦਾ ਹਨਾ। ਬਸ ਆਪਣੇ ਉਰੇ ਪਿੰਡੇ ਡਿੱਕਾ, ਫੇਰ ਤਾਂ ਗਾਹਾਂ ਹਾਈਵੇ ਰੋਡ ਆ ਸਾਰੇ ਬਈ ਹਨਾ, ਕਿਤੇ ਇਹੋ ਜਿਹਾ ਰੋਡ ਹੈ ਹੀ ਨਹੀਂ ਜਿਹੜਾ ਵੀ ਮੰਨ ਲਓ ਆਪਾਂ ਨੂੰ ਝਿਜਕਣਾ ਪਵੇ ਹਨਾ, ਕਿਸੇ ਪਾਸੇ ਦਬਣਾ ਪਵੇ। ਹਾਂ, ਸਮਾਨ ਸਮੂਨ ਰੱਖ ਲੈ ਤੋਤੇ, ਉਹਦੇ ਚਾਬੀ ਮੰਨੇ ਪਏ ਪੁੱਤ ਬੈਟਰੀ ਪਰ। ਅੱਛਾ, ਅੱਛਾ, ਅੱਛਾ। ਆ ਨਾ ਇਹਨੂੰ ਨਾ ਗੱਲ ਯਾਦ ਰੱਖੀਂ, ਤੇ ਨਟ ਨੂੰ ਨਾ ਉਹ ਲਵਾ ਲਈ, ਸਰੀਆ ਜਿਹਾ ਲਵਾ ਲਈ ਇੱਕ, ਚਾਬੀ ਦੀ ਲੋੜ ਏ ਨਾ ਪਵੇ।
ਹਾਂ,
ਹਾਂ, ਉੱਥੇ ਬਾਈ ਸੇਵਕ ਦੇ ਜਾਣਾ ਅੱਜ ਤਾਂ, ਕੱਲ੍ਹ ਨੂੰ ਤੁਰਾਂਗੇ ਉੱਥੇ ਤੇ ਫਿਰ ਦੇਖਦੇ ਜਿੰਨਾ ਕੰਮ ਕਰੂਗਾ ਓਨਾ ਕਰਾ ਲਾਂਗੇ, ਹੈ ਕਿ ਨਹੀਂ?
ਹਾਂਜੀ, ਹਾਂਜੀ।
ਹੁਣ ਆਪਾਂ ਨੂੰ ਵੀ ਕਾਹਲੀ ਆ। ਬਲੋਰ ਬਲਾਰ ਸਿੱਧਾ ਕਰਾ ਲਾਂਗੇ ਹੁਣ, ਜੇ ਮੋਟਰ ਤਾਂ ਬਣੂ ਲਾਊਗਾ, ਦੱਸੂਗਾ 2-3 ਘੰਟੇ ਲਾ ਦੂੰਗਾ, 2-3 ਘੰਟੇ ਚਾਰਜ ਲੱਗਦੀ ਤਾਂ ਲਾ ਦਾਂਗੇ।
ਜੇ ਵੱਧ ਟਾਈਮ ਕੋ ਫਿਰ ਨਹੀਂ ਚੱਲੇ।
ਨਹੀਂ, ਫੇਰ ਨਹੀਂ ਲਾਉਣੀ, ਫੇਰ ਆਪਾਂ ਗਾਹਾਂ ਹੀ ਲਵਾਵਾਂਗੇ। ਹੁਣ ਗਾਹਾਂ ਵਾਲੇ ਸੀਜ਼ਨ ਲਵਾ ਲਾਂਗੇ। ਚੱਲਦਾ ਇਹਦਾ ਜੁਗਾੜ ਵਧੀਆ ਉਹ ਵੀ ਆਪਣਾ।
ਸਹੀ, ਠੀਕ।
ਹੋਰ ਉਹ ਕਿਹੜਾ ਵੀ ਐਂ ਚੱਲਦਾ ਨਹੀਂ। ਬੈਰਿੰਗ ਬੂਰਿੰਗ ਪਾ ਲਾਂਗੇ ਨਵੇਂ 6205 ਵਾਲੇ ਪੈਨੇ ਜਿਹੜੇ ਇਹਦੇ ਰੇਲ ਜੀ ਚ।
ਹਾਂਜੀ, ਹਾਂਜੀ।
ਹੋਰ ਚਲੋ ਪਾ ਲਈਏ ਡੀਜ਼ਲ, ਫੇਰ ਤੁਰਦੇ ਆਂ ਬਾਬੇ ਦਾ ਨਾਮ ਲੈ ਕੇ।
ਲਓ ਜੀ, ਅਸੀਂ ਤੁਰ ਪਏ ਆ ਭਾਈ ਨਿੰਦਰ ਹੁਣੇ।
ਖੰਨੇ ਰੋਡ ਤੇ ਪਹੁੰਚ ਗਏ ਤੇ ਭਾਊ ਦੇ ਸੈਲਰ ਕੋਲ। ਇਹ ਆਪਣੇ ਏਰੀਏ ਦਾ ਸੈਲਰ ਆ ਨਾ, ਬਹੁਤ ਵੱਡੀ ਪਛਾਣ ਆ ਖਮਾਣੋ ਸ਼ਹਿਰ ਦੀ ਤੋਤੇ। ਇਹ ਭਾਊ ਦਾ ਸੈਲਰ ਸੁਣਿਆ ਹੋਣਾ ਤੁਸੀਂ, ਇਹ ਸੈਲਰ ਆ ਬਾਈ ਸਾਡੇ ਏਰੀਏ 'ਚ। ਇੱਥੇ ਪਹੁੰਚ ਗਏ ਤੇ ਉਹੀ ਕੰਮ ਹੋ ਗਿਆ ਤਾਂ ਹੁੱਕ ਦਾ ਹਨਾ, ਜਿਹੜੀ ਕੰਮ ਤੋਂ ਡਰਦੇ ਤੇ ਵੀ ਹੁੱਕ ਪਤਾ ਨਹੀਂ ਹਨਾ, ਉਦਣ ਦਾ ਬਾਈ ਆਉਂਦੇ ਪਤਾ ਨਹੀਂ ਟਾਇਰ ਸੈੱਟ ਰੱਖਿਆ ਹੋਇਆ ਤਾਂ ਗੱਭੇ ਰੱਖਿਆ ਹੋਇਆ ਤਾਂ ਪਿੱਛੇ ਜਿਹੇ ਨੂੰ ਟਾਇਰ, ਤਾਂ ਕਰਕੇ ਉਹ ਤਾਂ ਹੁੱਕ ਨੇ ਮੂੰਹ ਖਾਸਾ ਪੱਟ ਲਿਆ ਤਾ। ਆਹ ਟਾਂਕੇ ਇੱਥੇ ਤੇ ਵੈਲਡਿੰਗ ਜੀ ਪੱਟਣੀ ਸ਼ੁਰੂ ਕਰ ਲਈ ਤੀ। ਫਿਰ ਇਹਦੇ ਥੱਲੇ ਹੁਣ ਗੁੱਲੇ ਦੇ ਸਪੈਸਰ ਸਪੂਸਰ ਪਾ ਕੇ ਹਨਾ, ਪੈਨਾਂ ਇਹਨੂੰ ਪੂਰੀ ਟਾਈਟ ਕਰਕੇ ਪਾਤੀ। ਔਰ ਹੁਣ ਟਾਇਰ ਵੀ ਗੱਭੇ ਕਰਤਾ। ਠੀਕ ਆ ਹੁਣ ਜੋਗੇ?
ਹਾਂ, ਸਹੀ ਹੈ, ਸਹੀ।
ਮਾੜਾ ਚੱਕ ਕੇ ਦੇਤਾ ਹੁਣ, ਹੁਣ ਚੱਕ ਹੁੰਦਾ ਸੌਖਾ ਹੀ। ਬਸ ਠੀਕ ਆ, ਬਸ ਠੀਕ ਆ, ਗੱਲ ਬਣ ਗਈ ਹੁਣ। ਮਾੜਾ ਨਿਗਾਹ ਰੱਖੀਂ ਚੰਗਾ, ਦੇਖ ਕੇ ਨਾ ਇਹਨੂੰ ਇੱਕ ਦੋ ਕੁ ਵਾਰ ਆਪਣੇ ਜਾਂ ਤੋਤੇ ਨੂੰ ਤਾਰ ਲਈਂ ਮਾੜਾ ਜਿਹਾ। ਚੱਲ ਮੈਂ ਆ ਗਿਆ ਤੇਰੇ ਮਗਰੇ ਸਕੂਟਰੀ ਖੜ੍ਹਾ ਕੇ।
ਆਰਾਮ ਗੈਲ ਜਾਈਂ ਚੰਗਾ। ਬਾਕੀ ਲੁਧਿਆਣੇ ਵਾਲਾ ਮਾਲ ਤਾਂ ਬਾਈ ਕੱਢਣਾ ਪੈ ਗਿਆ। ਕਹਿ ਦਿੰਦਾ ਅਗਲਾ ਹਨਾ ਵੀ ਲੁਧਿਆਣੇ ਤੇ ਸਮਾਨ ਲਿਆਓ, ਲੁਧਿਆਣੇ ਤੇ ਲਿਆਓ। ਬਾਈ ਪੁਲੀ ਲਿਆਂਦੀ ਤੀ 10 ਇੰਚੀ ਕਲੱਚ ਵਾਲੀ। ਆ ਤੁਹਾਡੇ ਹਿਸਾਬ ਲਾ ਲਓ ਵੀ ਇੱਥੇ ਹੀ ਚੱਲਦੀ ਤੀ, ਇੰਨੀ ਉਹ ਬੈਲਟ ਚੱਲਦੀ ਤੀ, ਬਾਕੀ ਸਾਰੀ ਬੈਲਟ ਬਾਹਰ ਚੱਲਦੀ ਤੀ। ਹੁਣ 11 ਇੰਚੀ ਬੈਲਟ ਪੁਲੀ ਲਿਆ ਕੇ ਪਾਈ ਆ। ਆਹ ਤੁਹਾਡੇ ਸਾਹਮਣੇ ਆ ਬੈਲਟ, ਐਨ ਵਿੱਚ ਵਿੜੀ ਪਈ ਆ ਬੈਲਟ। ਉਹਦਾ ਉਹ ਤੇ ਬਾਹਰ ਹੀ ਚੱਲਦੀ ਜੋਗੇ ਹੈ ਨਾ। ਬਹੁਤ ਤੁਹਾਨੂੰ ਮੈਂ ਦਿਖਾਉਣਾ ਉਹਦੇ ਵਿੱਚ ਆਹ ਟੂਲ ਨਹੀਂ ਲਾਉਣਾ ਤੇ। ਚੱਲ ਲੈ ਰੱਬ ਦਾ ਨਾਮ, ਆਰਾਮ ਨਾਲ ਜਾਈਂ ਚੰਗਾ, ਕਾਹਲੀ ਕੂਲੀ ਨਾ ਮੇਰਾ ਵੀਰ ਕਰੀਂ, ਠੀਕ ਆ। ਬਾਕੀ ਹੁਣ ਭਾਦਸੋਂ ਚੱਲ ਜਾਣਗੇ ਉੱਥੇ ਤੇ ਬਾਈ ਟਾਇਰ ਫੇਰ ਉਤਰੇ ਜਾਊਗਾ ਹਨਾ। ਮੂਹਰੇ ਸਕੰਜਾ ਆਪਣਾ ਆਇਆ ਪਿਆ ਉੱਥੇ, ਉਹ ਫਿਰ ਸਕੰਜਾ ਚੜ੍ਹ ਜੂਗਾ ਇਹਦੇ ਉੱਤੇ ਮਸ਼ੀਨ ਦੇ, ਫਿਰ ਟਾਇਰ ਝਰਨੇ ਹਨਾ ਸਾਰਾ ਉੱਤੇ ਚੜ੍ਹ ਜੂਗਾ। ਬਾਕੀ ਮਸ਼ੀਨ ਨਾ ਪਹਿਲਾਂ ਧੂੰਆਂ ਨਹੀਂ ਸੀ, ਇੰਜਣ ਧੂੰਆਂ ਨਹੀਂ ਤਾ ਮਾਰਦਾ, ਹੁਣ ਪਤਾ ਨਹੀਂ ਕੀ ਚੱਕਰ ਆ। ਜਿਵੇਂ ਹੁਣ ਸਟਾਰਟ ਕਰੀ ਆ ਨਾ, ਜਰਮ ਬਰੋਲਾ ਜਿਹਾ ਮਾਰਿਆ, ਜਿਵੇਂ ਹੁਣ ਰੇਸ ਦਊਗਾ, ਧੂੰਆਂ ਜਿਹਾ ਮਾਰਨ ਲੱਗ ਗਿਆ, ਪਤਾ ਨਹੀਂ ਕੀ ਚੱਕਰ ਆ। ਪਹਿਲਾਂ ਸਹੀ ਤਾ ਬਿਲਕੁਲ ਐ ਸੀਜ਼ਨ ਦੇ ਵਿੱਚ, ਪਤਾ ਨਹੀਂ ਠੰਡੇ ਕਰਕੇ ਆ। ਉਹਦੇ, ਉਹਦੇ, ਉਹਦੇ ਇੰਨਾ ਇੰਨਾ ਕੁ ਮਾਰਦਾ ਬਾਈ, ਕੀ ਰੀਜਨ ਹੋ ਸਕਦਾ ਹੈ? ਫਿਲਟਰ ਫੁਲਟਰ ਐਨ ਇਹਦੇ ਕੂਲਰ 'ਚ ਤੇਲ ਤੂਲ ਐਨ ਪੂਰਾ। ਲਓ ਜੀ, ਮਹਾਰਾਜ ਰੱਖੇ ਸੁੱਖ ਸ਼ਾਂਤੀ। ਕਰਤੀ ਰਾਣੀ ਸਿੱਧੀ ਭਾਦਸੋਂ ਨੂੰ। ਚਲੋ, ਬਾਕੀ ਲੁਧਿਆਣੇ ਵਾਲੀ ਪੁਲੀ ਬਾਈ ਆ ਪਈ ਆ। ਇਹਦੇ ਦੇਖ ਲਓ ਤੁਸੀਂ ਬੈਲਟ ਆ ਚੱਲੀ ਆ, ਬੈਲਟ ਇੱਥੇ ਹੀ ਬੈਲਟ ਚੱਲੀ ਆ ਬਸ ਇੰਨੀ, ਉਹ ਵਿੱਚ ਬੈਲਟ ਪੂਰੀ ਬੈਠੀ ਹੋਈ ਨਹੀਂ ਹੈਗੀ। ਇਹ ਕੱਢ ਕੇ ਹੁਣ ਹਨਾ ਇਹਨੂੰ ਦੇ ਕੇ ਆਵਾਂਗੇ ਉਹਨਾਂ ਦੀ ਵਾਪਸ। ਲਓ ਜੀ ਬਾਈ, ਮਸ਼ੀਨ ਤਾਂ ਤੋਰਤੀ ਤੀ ਹਨਾ, ਪਿੱਛੇ ਪਿਆ ਆ ਵੀ ਅਜੇ ਤੱਕ ਜਾਣਾ ਤੁਰਨਾ ਤਾਂ ਕੱਲ੍ਹ ਨੂੰ ਆ ਉਧਰ ਨੂੰ ਐਮਪੀ ਨੂੰ। ਅੱਜ ਤਾਂ ਸੇਵਕ ਬਾਈ ਕੋਲੇ ਪਹੁੰਚਾਉਣੀ ਤੀ ਮਸ਼ੀਨ। ਖੰਨੇ ਦਾ ਮੁੰਡਿਆਂ ਨੂੰ ਪਤਾ ਨਹੀਂ ਤਾ ਨਾ ਬਾਜ਼ਾਰ ਦਾ, ਹੁਣ ਲਾਈਟਾਂ ਲੂਟਾਂ ਲੱਗ ਗਈਆਂ, ਉਹਦੇ ਕਰਕੇ ਬਾਈ ਜਾਮ ਜੂਮ ਬੜਾ ਰਹਿਣ ਲੱਗ ਗਿਆ। ਹੁਣ ਖੰਨਾ ਮਸ਼ੀਨ ਨੂੰ ਪਾਰ ਕਰਾਤਾ, ਉਹ ਜਾਂਦੀ ਆ ਮੂਹਰੇ, ਆਹ ਟਰੱਕ ਦੇ ਮੂਹਰੇ। ਬਾਕੀ ਬਾਈ ਰਸ਼ ਬੜਾ ਹੈ ਨਾ। ਬਾਕੀ ਦੋ ਕਟਰਾਂ ਨਾਲ ਨਾ ਸਟਿੱਪਣੀ ਖੋਲ੍ਹ ਕੇ ਆਪਣੇ ਸਟਿੱਪਣੀ ਸੈਂਟਰ ਜਿਹੇ 'ਚ ਕਰਤੀ ਸੀ, ਮੁੜ ਕੇ ਹੁੱਕ ਹਿੱਲੀ ਨਹੀਂ ਹੈਗੀ, ਸਹੀ ਹੈ ਨਾ। ਬਾਕੀ ਐਵੇਂ ਆਪਣਾ ਟਾਇਰ ਉਤਰੇ ਜਾਣਾ ਹਨਾ, ਸਕੰਜਾ ਦਿਖਾਉਣਾ ਜਾ ਕੇ ਤੁਹਾਨੂੰ ਸਮਾਨ ਉਹ ਵੀ ਜਿਹੜਾ ਆਪਣਾ ਪੈਂਡਿੰਗ ਪਿਆ ਤਾ ਸਮਾਨ ਹਨਾ, ਜਿਹੜਾ ਸਮਾਨ ਆਪਾਂ ਲਿਆ ਉਹਦੇ ਨਾਲ ਦਾ ਸਮਾਨ ਜਿਹੜਾ ਪੈਂਡਿੰਗ 'ਚ ਪਿਆ ਤਾ ਉਹ ਵੀ ਆਪਣੇ ਸੇਵਕ ਬਾਈ ਕੋਲੇ ਪਹੁੰਚ ਗਿਆ ਉਰੇ। ਸ਼ਾਫਟਾਂ ਨਾਲੇ ਮੋਟਰਸਾਈਕਲ ਚੜ੍ਹਾਉਣੇ ਨੂੰ ਉੱਪਰ ਜੁਗਾੜ ਜਾ ਉਹ ਹਨਾ। ਉਹਦੇ ਬਾਅਦ ਆਪਣੇ ਹੱਬ ਆ, ਉਹ ਵੀ ਦੇਖਦੇ ਆ, ਦੰਦੇ ਗਿਣਨੇ ਪੈਣੇ ਆ। ਇਹ ਡੈਕਸ਼ਨ ਇੱਕ ਖੋਲ੍ਹ ਕੇ ਨਾ ਦੰਦੇ ਗਿਣਨੇ ਪੈਣੇ ਆ ਵੀ ਕਿੰਨੇ ਦੰਦੇ ਵਾਲੀ ਇਹਦੇ, ਤਾਂ ਬਾਈ ਹਨਾ ਰੱਖ ਹੋਊਗੀ। ਬਾਕੀ ਰੱਖ ਲਾਂਗੇ ਉੱਤੇ, ਕੰਮ ਤਾਂ ਤੁਹਾਨੂੰ ਪਤਾ ਡੈਕਸ਼ਨ ਡੁਕਸ਼ਨ ਦਾ, ਚਲੋ ਬਾਬਾ ਨਾ ਕਰੇ ਸੁੱਖ ਹਨਾ ਵੀ ਲੋੜੇ ਨਾ ਪਾਵੇ। ਆ ਜਾਂਦੀ ਆ। ਜੋਗਾ ਬਾਈ ਹੈ ਮੁੰਡਾ ਕਾਰੀਗਰ ਆ, ਮਸ਼ੀਨ ਜਿੱਥੇ ਭਜਾਉਣੀ ਆ ਨਾ ਉੱਥੇ ਹੀ ਭਜਾਉਂਦਾ ਹੈ। ਜਿੱਥੇ ਮੰਨ ਲਓ ਆਰਾਮ ਗੈਲ ਜਾਣਾ ਉੱਥੇ ਆਰਾਮ ਗੈਲ ਜਾਂਦਾ। ਬਹੁਤ ਵਧੀਆ ਚਲਾਈ ਆ ਮੁੰਡੇ ਦੀ।
ਦਸ਼ਮੇਸ਼ 9100, ਇਹਦੇ ਤੇ ਵੀ ਲੋਗੋ ਲਾਉਣਾ ਬਾਈ ਉਰੇ ਹਨਾ। ਇੱਕ ਆਪਣੇ ਕੈਨੇਡਾ 'ਚ ਆ ਬਾਈ ਟਰੱਕ ਵੀਰ ਦੇ ਆਪਣੇ ਦੇ, ਇੱਧਰ ਦਾ ਵੀਰ ਆਪਣੇ ਬਰਨਾਲੇ ਕਨੀ ਦਾ, ਉਹ ਵੀਰ ਦੀ ਰੀਝ ਵੀ ਪੂਰੀ ਕਰਨੀ ਆ ਨਾ। ਬਹੁਤ ਦੇਰ ਹੋ ਗਈ ਉਹਨੂੰ ਕਹਿੰਦੇ ਨੂੰ, ਇਹ ਨਿੰਦਰਾ ਰੇਡੀਅਲ ਟੇਪ ਹੁੰਦੀ ਆ ਨਾ ਜਿਹੜੀ ਮਸ਼ੀਨ ਦੇ ਟਰਾਲੇ ਦੇ ਮਗਰ ਔਰ ਪੂੰਛ ਤੇ ਜ਼ਰੂਰ ਲਾਈਂ ਦੋ ਚਾਰ ਪੀਸ। ਅੱਜ ਬਾਈ ਰੇਡੀਅਲ ਟੇਪ ਲੈ ਕੇ ਆ ਨਾ, ਉੱਥੇ ਤੋਂ ਲੰਨੇ ਆਪਣੇ ਰਿੰਪਾ ਆ ਉਰੇ ਸਟਿੱਕਰ ਵਾਲਾ, ਉਹ ਤੋਂ ਲੈ ਕੇ ਆਹ ਕਟਰ ਦੇ ਪਿੱਛੇ ਹੈ ਨਾ ਰੇਡੀਅਲ ਟੇਪ। ਬਾਈ ਦੀ ਗੱਲ ਸੱਚੀ ਆ ਵੀ ਰਾਤ ਨੂੰ ਹੁਣ ਜਿਵੇਂ ਦੋ ਕਟਰ ਆ ਨਾ, ਕਈ ਬੰਦਿਆਂ ਨੂੰ ਭੁਲੇਖਾ ਹੁੰਦਾ ਵੀ ਕੰਬਾਈਨ ਦੇ ਮਗਰ ਤਾਂ ਇੱਕੋ ਕਟਰ ਹੁੰਦਾ ਹਨਾ, ਖਿੱਚੀ ਆਉਂਦਾ ਅਗਲਾ। ਪਰ ਫਿਰ ਵੀ ਲਾਈਟਾਂ ਲੂਟਾਂ ਬਾਈ ਲਾ ਕੇ ਤੁਰਾਂਗੇ, ਕੱਚੇ ਨਹੀਂ ਕੰਮ ਛੱਡਦੇ। ਪਿੱਛੇ ਇੱਕ ਬਜਣੇ ਬੁਜਣੇ ਵਾਲੀ ਲਾਈਟ ਜੀ ਨਾ, ਲਾਲ ਹਰੀ ਨੀਲੀ ਜੀ, ਹਰੀ ਜੀ ਹੁੰਦੀ ਜਿਹੜੀ, ਉਹ ਲਾ ਕੇ ਮਸ਼ੀਨ ਤੇ ਹਨਾ ਤੁਰਾਂਗੇ। ਇੱਥੇ ਲਾਵਾਂਗੇ ਟੇਪਾਂ ਉਰੇ ਆਹ ਸਾਰੇ ਤੇ ਹੀ। ਆਹ ਸਾਰਾ ਖਾਂਚਾ ਨਾ ਟੇਪਾਂ ਨਾਲ ਜਿਵੇਂ ਉੱਪਰੋਂ ਲੱਗੀ ਵੀ ਹੋਈ ਆ ਲਾਲ ਜੀ ਵੈਸੇ ਥੋੜ੍ਹੀ ਜਿਹੀ ਤਾਂ, ਉਹ ਤੋਂ ਬਾਅਦ ਥੱਲੇ ਉਹ ਟੂਲ ਤੇ ਸਾਹਮਣੇ ਜਿੱਥੇ ਲਾਈਟਾਂ ਲੱਗੀਆਂ ਹੁੰਦੀਆਂ ਉੱਥੇ ਲਾਵਾਂਗੇ। ਬਾਕੀ ਉਹ ਮਸ਼ੀਨ ਤੇ ਲਾ ਦਾਂਗੇ ਇੱਕ ਅੱਧੀ, ਉਹ ਔਗਰ ਤੇ ਹਨਾ ਚਮਕਦਾ ਬਾਈ ਜਿਹੜਾ ਔਗਰ, ਹੁਣ ਪਿੱਛੇ ਤੇ ਆਪਾਂ ਨੂੰ ਔਗਰ ਦਿਖਦਾ, ਔਗਰ ਤੇ ਲਾ ਦਾਂਗੇ ਇੱਕ ਅੱਧੀ। ਬਾਕੀ ਜਿੱਥੇ ਸਾਡਾ ਭਰਾ ਕਹੂਗਾ ਨਾ ਬਰਨਾਲੇ ਵਾਲਾ, ਬਹੁਤ ਦੇਰ ਦੀ ਹੈ ਨਾ ਬਾਈ ਦੀ ਰੀਝ ਤੀ ਉਹਦੀ ਵੀ ਨਿੰਦਰਾ ਟੇਪਾਂ ਲਾ, ਟੇਪਾਂ ਲਾ, ਰੇਡੀਅਲ ਟੇਪਾਂ ਲਾ ਵੀਰੇ। ਆ ਆਪਾਂ ਹਨਾ ਚਲੋ ਜਦ ਤਾਂ ਲੱਗੀਆਂ ਨਹੀਂ, ਕਾਹਲੀ ਜੂਲੀ ਹੁੰਦੀ ਸੀ, ਹੁਣ ਮਸ਼ੀਨ ਐ ਟਿਕਾਣੇ ਖੜ ਜਾਣੀ ਜਾ ਕੇ। ਅੱਜ ਲੈ ਕੇ ਹਨਾ ਇਹ ਹੁਣ ਨਿਬੇੜਨਾ ਕੰਮ ਅੱਜ ਇਹਨਾਂ ਦਾ, ਲਾ ਦੇਣੀ ਆ ਬਸ। ਸਾਫ ਸੂਫ ਕਰਕੇ ਨਾ ਕੱਪੜਾ ਮਾਰ ਕੇ ਤੇ ਲੋਗੋ ਲਾਉਣਾ ਆਪਣਾ, ਲੋਗੋ ਪਿਆ ਨਾ ਜਿਹਦੇ ਜਿਹੜਾ ਗੋਲ ਲੋਗੋ ਗੱਡੀ ਪਿੱਛੇ ਲਾਇਆ ਆਪਾਂ ਨੇ, ਉਹ ਲਾਉਣੇ ਆ ਹਜੇ, ਕਟਰਾਂ ਤੇ ਲਾਉਣੇ ਆ, ਇਹਨਾਂ ਤੇ ਲਾਉਣੇ, ਮਸ਼ੀਨ ਤੇ ਲਾਉਣੇ ਆ ਇੱਕ ਦੋ ਕੁ। ਬਾਕੀ ਦੇਖਦੇ ਆ ਸਕੰਜਾ ਜਿਹੜਾ ਹਨਾ, ਉਹਦੇ ਮੂਹਰੇ ਪਲੇਟ ਜੀ ਕਟਾ ਕੇ ਗੋਲ ਉਹਦੇ ਮੂਹਰੇ ਲਾ ਦਾਂਗੇ ਇੱਕ। ਬਾਕੀ ਚਲੋ ਚੱਲਦੇ ਆ ਹੁਣ ਸੇਵਕ ਬਾਈ ਕੋਲ ਨੂੰ, ਦਿਖਾਉਨੇ ਪਏ ਤੁਹਾਨੂੰ ਸਮਾਨ ਜਿਹੜਾ ਉੱਥੇ ਪਿਆ ਆਪਣਾ। ਲਓ ਜੀ ਬਾਈ, ਪਹੁੰਚ ਗਏ ਭਾਦਸੋਂ ਸੇਵਕ ਬਾਈ ਦੀ ਦੁਕਾਨ ਤੇ। ਮਸ਼ੀਨਾਂ ਲੱਗੀਆਂ ਹੋਈਆਂ ਬਾਈ ਲਾਈਨ 'ਚ। ਹੁਣ ਆਪਣੇ ਵਾਲੀ ਰਾਣੀ ਵੀ ਲੱਗ ਜੂਗੀ, ਇਹ ਵੀ ਤਿਆਰ ਹੋ ਜੂਗੀ ਹੁਣ ਇੱਥੇ। ਇੱਧਰ ਸਾਡਾ ਬਾਈ ਸੇਵਕ ਆ। ਕਿੱਦਾਂ ਬਾਈ?
ਠੀਕ ਹੈ ਜੀ।
ਹੁਣ ਨਿਬੇੜ ਦੇ ਮੇਰਾ ਵੀਰ ਖਿੱਚ ਕੇ।
ਹਾਂਜੀ, ਹਾਂਜੀ, ਹਾਂਜੀ।
ਚੰਗਾ।
ਠੀਕ ਹੈ ਜੀ।
ਹੁਣ ਵੀ ਕੱਲ੍ਹ ਨੂੰ ਆਪਾਂ ਸ਼ਾਮ ਨੂੰ ਮਸ਼ੀਨ ਤੋਰਨੀ ਆ ਉਧਰ ਨੂੰ।
ਕੋਈ ਨਹੀਂ, ਕੋਈ ਨਹੀਂ ਬਾਈ।
ਹਨਾ, ਮਸ਼ੀਨਾਂ ਉਧਰ ਆਪਣਾ ਅੱਜ ਫੋਨ ਆਇਆ ਤਾ, ਕਹਿੰਦਾ ਵੀ ਪਰਸੋਂ ਚੌਥੇ ਤੱਕਰ ਮਸ਼ੀਨ ਉਰੇ ਪਹੁੰਚਾ, ਕੰਮ ਸਿਰੇ ਪਰੇ ਆ।
ਕੋਈ ਨਹੀਂ, ਕੋਈ ਨਹੀਂ।
ਥੋੜਾ ਲੇਟ ਹੋ ਗਏ, ਚੱਲ ਉਹਦੇ ਕਰਕੇ ਹਨਾ। ਬਾਕੀ ਕਿਵੇਂ ਆ ਮਸ਼ੀਨ?
ਮਸ਼ੀਨ ਸਾਫ਼ ਆ।
ਹੈਂ?
ਮਸ਼ੀਨ ਓਰੀਜਨਲ ਆ।
ਠੀਕ ਤਾਂ ਤਿਆਰ।
ਚਾਦਰ ਲੈਣ ਜਿਵੇਂ ਚਾਸੀ ਲੈਣ।
ਹਾਂ, ਚੱਲ ਬਈ, ਰਾਡ ਦੀ ਇੱਕ, ਵੈਲਡਿੰਗ ਦੀ ਰਾਡ ਇੱਕ ਨਹੀਂ ਲੱਗੀ ਸਾਰੇ ਸੀਜ਼ਨ।
ਹਾਂ, ਬਹੁਤ ਵਧੀਆ ਮਸ਼ੀਨ।
ਹੈਂ?
ਦੱਸ ਰਹੀ ਆ ਮਸ਼ੀਨ।
ਬਾਕੀ ਗਾਂਹ ਨੂੰ ਤੇਰੇ ਕੋਲ ਛੱਡ ਦੇਣੀ ਇੱਥੇ 15 ਕੁ ਦਿਨ।
ਕੋਈ ਨਹੀਂ, ਕੋਈ।
ਵੀ ਬਣਾ ਦੇ ਸੇਵਕ ਇਹਨੂੰ 25 ਮਾਡਲ।
ਹਾਂ, ਕੋਈ ਨਹੀਂ, ਕੋਈ ਨਹੀਂ ਬਾਈ।
ਹੈਂ?
ਹਾਂ।
ਹੁਣ ਟਰਾਲੇ ਖੋਲ੍ਹ ਦਈਏ ਬਾਈ ਇੱਥੇ?
ਹਾਂ, ਟਰਾਲੇ ਕੱਢ ਲਓ ਬਸ, ਬਾਹਰ ਅੰਦਰ ਲਾਈਏ।
ਟਰਾਲੇ ਕਾਹਦੇ ਕੋਲ ਲਾਏਂਗਾ ਫਿਰ?
ਜੀਪ ਮਗਰ।
ਜੀਪ ਮਗਰ ਲਾ ਦੇਂਗਾ?
ਹਾਂ, ਹਾਂ।
ਬਸ ਜੀਪ ਮਗਰ ਲਾ ਲਈ ਫੇਰ। ਮੇਰਾ ਵੀ ਬਾੜ ਲਾ ਮਸ਼ੀਨ ਅੰਦਰ, ਸਮਾਨ ਬਹੁਤ ਪਿਆ ਟੈਂਕ 'ਚ।
ਬਾੜ ਰਹੇ ਆ, ਦੇਖ ਮਸ਼ੀਨਾਂ ਕੱਢ ਰਹੇ ਆ।
ਹਾਂ, ਕੱਲ੍ਹ ਨੂੰ ਫਿਰ ਮੈਂ ਥ੍ਰੈਸ਼ਰ ਬਾਸਕਟ ਚੱਕ ਕੇ ਇਹਦਾ, ਛਤਰੀ ਤੇਰੇ ਕੋਲ ਆਜੂ ਸਵੇਰੇ।
ਕੋਈ ਨਹੀਂ, ਕੋਈ ਨਹੀਂ।
ਠੀਕ ਆ।
ਕੀ ਕਹਿ ਤਾ ਬਾਈ ਜੋਗੇ ਸੇਵਕ ਨੂੰ, ਮੈਂ ਕਿਹਾ ਮੁੰਡਿਆਂ ਦੀ ਸੇਵਾ ਪਾਣੀ, ਮੈਂ ਤਾਂ ਕਹਿੰਦਾ ਰੋਟੀ ਢਾਬੇ ਪਰ ਤੋਂ ਲਿਆ ਆਨਾ।
ਹਾਂਜੀ। ਅੱਛਾ ਜੀ।
ਕਹਿੰਦਾ ਕਿਤੇ ਨਹੀਂ ਜਾਣਾ ਬਾਈ, ਇੱਥੇ ਹੀ ਸਭ ਕੁਝ ਮਿਲੂਗਾ।
ਨਹੀਂ ਠੀਕ ਹੈ, ਵਧੀਆ।
ਕਹਿੰਦਾ ਬੰਦਿਆਂ ਨੂੰ ਪੈਗ ਪੁੱਗ ਵੀ ਲਾਉਣਾ।
ਬੋਲ ਬਾਣੀ ਸੋਹਣੀ ਭਾਜੀ ਦੀ, ਬਹੁਤ ਸੋਹਣੀ, ਵਧੀਆ।
ਹਾਂ, ਕਹਿੰਦਾ ਪੈਗ ਪੁੱਗ ਵੀ ਲਾਉਣਾ ਇੱਥੇ ਹੀ ਮਿਲੂਗਾ। ਹੁਣ ਤਾਂ ਨਹੀਂ ਹੁੱਕ ਖੁੱਲੀ?
ਬਸ ਠੀਕ ਹੈ, ਬਹੁਤ ਆ। ਨਹੀਂ, ਹੁਣ ਤੇ ਨਹੀਂ, ਬਾਅਦ ਚ ਖੁੱਲੀ, ਆਪਾਂ ਜੁਗਾੜ ਕੀਤਾ ਵਧੀਆ।
ਦੇਖ ਲਾ ਵੇ ਸਪੈਸਰ ਬਾਈ ਕੰਮ ਦੇ ਗਏ ਕਿ ਨਹੀਂ? ਆ ਸਪੈਸਰ ਕਰ ਦੇ ਗਏ ਇਹਨੂੰ।
ਸਰ, ਕੰਮ ਦੇ ਗਏ ਆਪਣੇ।
ਹੁਣ ਆਪਾਂ ਫੇਰ ਵੀ ਇੱਕ ਵਾਰ ਨਾ ਇਹਨੂੰ ਫੇਰ ਪੱਕੇ ਪੈਰੀ ਕਰੀਏ ਇਹਦਾ ਕੰਮ ਹਨਾ, ਵੀ ਮੁੜ ਕੇ ਖੁੱਲੇ ਨਾ ਇਹ।
ਪੱਕੇ ਪੈਰੀ, ਬਿਲਕੁਲ ਜੀ, ਹਾਂਜੀ। ਇਸੇ ਕਰਕੇ ਆਪਾਂ ਕੰਪਨੀ 'ਚ ਲੈ ਕੇ ਆਂਦੀ ਆ।
ਹਾਂ, ਵੀ ਇੱਥੇ ਖੁੱਲੇ ਨਾ। ਜਿਹੜਾ ਉਹ ਸ਼ਾਫਟਾਂ ਆਪਣੀਆਂ ਪਈਆਂ ਉੱਥੇ ਹਨਾ, ਸਮਾਨ ਜਿਹੜਾ ਬਾਕੀ ਵੀ ਪਿਆ ਸਕੰਜਾ ਸਮਾਨ ਹਨਾ, ਉਹ ਚੱਕ ਕੇ ਸ਼ਾਫਟਾਂ ਇਹਦੇ 'ਚ ਧੱਕ ਦੇਣੀਆਂ, ਪਰ ਇਹਦੇ ਗਾਹਾਂ ਲੰਘ ਜਾਣੀਆਂ ਹਨਾ, ਪਰ ਚੱਕੇ ਦੇ ਉੱਪਰ ਨੂੰ ਚੱਕੇ ਤੇ ਨਿਕਲ ਜਾਣਗੀਆਂ ਹਨਾ।
ਹਾਂਜੀ। ਹਾਂਜੀ। ਠੀਕ ਹੈ ਜੀ। ਨਿਕਲ ਜਾਣ, ਨਿਕਲ ਜਾਣ, ਕੋਈ ਗੱਲ ਨਹੀਂ।
ਹਾਂ, ਇਹਦੇ ਵਿੱਚ ਧੱਕ ਦੇਣੀਆਂ ਟਰਾਲੇ 'ਚ, ਕਿ ਉਹ ਤਾਂ ਹੁਣ ਫੁੱਲ ਆ।
ਹਾਂਜੀ। ਫੁੱਲ।
ਸਮਾਨ ਵਧੀਆ ਦੇਖ ਲਿਆ ਉਹ?
ਹਾਂਜੀ, ਸਮਾਨ ਠੀਕ ਹੈ, ਬਹੁਤ ਵਧੀਆ ਸਮਾਨ ਹੈ।
ਹੈਂ, ਹੱਬ ਸਕੰਜਾ ਵੀ ਵਧੀਆ ਹੈਵੀ ਆ ਹਨਾ।
ਹਾਂਜੀ, ਬਹੁਤ ਹੀ ਸ਼ਿਕੰਜਾ ਸ਼ਿਕੰਜਾ ਬਹੁਤ ਸੋਹਣਾ ਹੈ ਵੀ ਸ਼ਿਕੰਜਾ ਜੀ।
ਇੱਕ ਇੱਕ ਨਹੀਂ, ਦੋ ਹੀ ਕੱਢ ਦੇਣੇ ਤੇ।
ਨਹੀਂ, ਉਹ ਕੱਲਾ ਵੀ ਚੱਕ ਹੁੰਦਾ ਫਿਰ ਐਵੇਂ, ਮੈਂ ਕਿਹਾ ਬੂਸਟ ਵੱਜੂ ਫਿਰ ਜਾ ਕੇ ਪਤਾ ਨਹੀਂ ਹੁੰਦਾ।
ਅੱਛਾ, ਮਤਲਬ ਮੈਨੇ ਉਰੇ ਕੋਈ ਚੱਕਰ ਨਹੀਂ ਹੈਗਾ ਆਪਾਂ ਨੂੰ। ਕਹਿ ਤਾਂ ਉਹਨੂੰ, ਕਹਿੰਦਾ ਮਸ਼ੀਨ ਮੈਂ ਸ਼ੈੱਡ 'ਚ ਲਵਾ, ਕਹਿੰਦਾ ਸ਼ੈੱਡ 'ਚ ਲਵਾਉਣਾ ਮਸ਼ੀਨ।
ਅੱਜ ਆ ਤੇਰੇ
ਉਹ ਤਾਂ ਪਹੀਆ ਲਾ ਲਿਆ, ਪਹੀਆ ਤਾਂ ਲਾ ਲਾ।
ਥੋੜਾ ਚੱਕਣਾ ਪੈਣਾ ਭਾਈ, ਬਾਹਰ ਕੱਢ ਕੇ।
ਅੱਛਾ,
ਚੱਲ ਚੱਕ ਦੇ।
ਖੜ ਜਾ ਖੜ ਜਾ ਖੜ ਜਾ ਖੜ ਜਾ ਖੜ ਜਾ, ਇੱਕ ਮਾੜਾ ਜਿਹਾ ਹੋਰ।
ਚੱਕ।
ਚੱਲ ਪੈ ਗਿਆ।
ਪਹਿਲਾਂ ਸੈੱਟ ਕਰਨਾ ਕੰਨਾਂ ਤੇ ਪਈਆਂ ਤੇਰੇ।
ਠੀਕ ਜੋਗੇ ਠੀਕ ਆ ਹੁਣ ਠੀਕ ਆ ਪੁਲੀ, ਹੁਣ ਤਾਂ ਨਹੀਂ ਸਲਿੱਪ ਜਾ ਕਰਦੀ?
ਹਾਂ ਠੀਕ, ਨਹੀਂ ਹੁਣ ਸਹੀ ਆ ਜੀ।
ਹੁਣ ਬੈਲਟ ਵਿੱਚ ਚੱਲਣ ਲੱਗ ਗਈ ਨਾ।
ਹੁਣ ਤੁਹਾਡੇ ਸਾਹਮਣੇ ਤੁਹਾਡੀ ਗੱਡੀ ਦੇ ਉੱਪਰ ਚੜੀ ਹੁੰਦੀ ਸੀ, ਤੁਹਾਡੇ ਸਾਹਮਣੇ ਹੀ ਪਤਾ।
ਹੈਂ, ਸਹੀ ਗੱਲ ਆ।
ਦੋ ਵਾਰੀ ਤੁਸੀਂ ਰੋਕੀ, ਮੈਂ ਗਲਤ ਗੱਡੀ ਰੋਕੀ ਤੁਹਾਡੀ ਮੰਨਦਾ, ਤੇ ਹੋਰ ਤੁਹਾਨੂੰ ਪਤਾ ਹੀ ਆ ਕਿ ਗੱਡੀ ਮਸ਼ੀਨ ਦਾ।
ਹੈਂ ਹੈਂ, ਨਹੀਂ ਨਹੀਂ, ਮੈਂ ਪਤਾ ਕਾਹਤੇ ਮੈਂ ਰੋਕਦਾ ਨਾ ਵੀ ਤੁਹਾਨੂੰ ਕੋਈ ਤੰਗ ਨਾ ਕਰੇ ਗੱਡੀ ਗੁੱਡੀ ਵਾਲਾ ਕੋਈ ਐਵੇਂ ਮੂਹਰੇ ਹੈ ਨਾ, ਨਵੇਂ ਬੰਦਿਆਂ ਤੋਂ ਹੀ ਰਾਹ ਦਾ ਵੀ ਪਤਾ, ਤਾਂ ਕਰਕੇ ਤੁਹਾਡੇ ਮੂਹਰੇ ਆ।
ਹਾਂਜੀ ਹਾਂਜੀ ਹਾਂਜੀ। ਕੱਲ੍ਹ ਨੂੰ ਇੱਕ ਮੈਂ ਤੁਹਾਨੂੰ ਕਹਿਣਾ, ਕੱਲ੍ਹ ਨੂੰ ਜੇ ਤੁਹਾਨੂੰ ਟਾਈਮ ਹੋਵੇ ਤਾਂ ਜਿਹੜੀ ਇੱਕ ਵੀਡੀਓ ਹੋਰ ਪਾਇਓ, ਖਾਸ ਕਰਕੇ ਡਰਾਈਵਰ ਭਾਈਆਂ ਵਾਸਤੇ, ਜਿਹੜੇ ਖਾਸ ਕਰਕੇ ਬੱਸ ਚਲਾਉਂਦੇ ਹੈਗੇ ਆ, ਉਹ ਜਿਹੜੀ ਸਵਾਰੀ ਲਾਉਂਦੇ ਹੈਗੇ ਆ ਰਾਹ ਦੇ ਰੋਡ ਦੇ ਉੱਪਰ ਹੀ ਬੱਸ ਰੋਕ ਕੇ ਸਵਾਰੀ ਲਾਉਂਦੇ, ਉਹਨਾਂ ਦੀ ਰਿਕੁਐਸਟ ਹੀ ਕਰਨਾ ਕਿ ਥੋੜ੍ਹੀ ਜਿਹੀ ਇੱਕ ਟਾਇਰ ਥੱਲੇ ਲਾ ਕੇ ਮਤਲਬ ਸਵਾਰੀ ਲਾਉਣ ਤੇ ਫਾਇਦਾ ਹੈ ਜੀ।
ਬੱਸਾਂ ਵਾਲਿਆਂ ਦਾ ਕਿਆ ਕਹਿਣਾ ਬਾਈ, ਦੇਖਦੇ ਹੀ ਨਹੀਂ ਬੱਸਾਂ ਵਾਲੇ, ਉੱਪਰ ਹੀ ਲਾ ਦਿੰਦੇ ਆ।
ਉੱਪਰ ਲਾਉਂਦੇ, ਹਾਂਜੀ ਹਾਂਜੀ।
ਉਹ ਤਾਂ ਬੱਸਾਂ ਵਾਲਿਆਂ ਦਾ ਪੁੱਛੇ ਨਾ ਕੁਛ ਤੂੰ।
ਉਹ ਮੇਨ ਹਾਈਵੇ ਹੁੰਦਾ, ਇਹ 'ਚ ਪਿੱਛੋਂ ਵੀ ਚੀਜ਼ ਸਪੀਡ ਨਾਲ ਆਉਂਦੀ ਹੈਗੀ ਆ।
ਆਹੋ, ਹੌਲੀ ਆਉਣਾ ਚਾਹੀਦਾ ਨਾ ਵੀ ਮਸ਼ੀਨਰੀ ਆ ਹੁਣ, ਐਡਾ ਜਹਾਜ਼ ਇਹ ਕਿਹੜਾ ਵੀ ਜਰੇ ਥਾਂ ਜਾਮ ਹੋ ਜਾਂਦਾ। ਚੱਲ ਲਾ ਲਓ ਟਰਾਲੇ, ਉਹ ਕਹਿੰਦਾ ਜੀਪ ਮਗਰ ਪਾ ਲੈਂਦਾ ਮੈਂ।
ਠੀਕ ਹੈ ਜੀ।
ਲਾ ਕੇ ਇਹਨੂੰ ਫਿਰ ਬਾਕੀ ਜਿਹੜਾ ਹੁਣ ਕੰਮ ਕਰਾਉਣਾ ਹੈ, ਚੰਗਾ ਸਵੇਰੇ ਹਿੱਸੇ ਵਾਲੀ ਪਿੰਨ ਤਾਂ ਆਪਾਂ ਨੂੰ ਕੱਢਣੀ ਪੈਣੀ ਆ।
ਹਾਂਜੀ, ਠੀਕ ਹੈ ਜੀ।
ਕਹਿੰਦਾ ਮੈਂ ਦੇਖ ਲੂੰਗਾ, ਹਿੱਸੇ ਵਾਲੀ ਪਿੰਨ ਕੱਢ ਕੇ ਇਹਨੂੰ ਦੇ ਦਿਓ।
ਠੀਕ ਹੈ ਜੀ। ਉਹ ਆਪਣਾ ਕੰਮ ਕੱਢ।
ਆਹੋ ਨਾ, ਇਹਨੇ ਕੱਢ ਲੈਣੀ ਆਪੇ, ਐ ਤਾਂ ਬੰਦੇ ਤੇਰੇ ਲਾ ਆਣੇ ਫਟਾਫਟ, ਇਹਨੇ ਸਾਰੇ ਬੰਦੇ ਲੱਗ ਜਾਣੇ।
ਠੀਕ
ਮੈਂ ਆਪ ਵੀ ਆਪਾਂ ਨਾਲ ਲੱਗਣਾ ਪੈਣਾ। ਚੱਲ ਐ ਵੀ ਅਗਲੇ ਨੂੰ ਐ ਹੁੰਦਾ ਵੀ ਆਪ ਲੱਗੇ ਹੋਏ ਆ। ਆ ਪਈ ਹੋਈ ਆ। ਬਾਕੀ ਨਾ ਹੁੱਕਾਂ ਆਕਾਂ ਸਵੇਰੇ ਨਾਟ ਜੋਗੇ ਆ ਵੀ ਉਰੇ ਵਾਲਾ ਵੀ ਚੰਗਾ ਵੀਰ ਵਰਕੇ ਆ, ਪਰ ਰਿਸਕ ਨਹੀਂ ਜਮੀ ਲੈਣਾ ਹੈਗਾ।
ਪਿੱਛੇ ਪਿੱਛੇ। ਹਾਂਜੀ। ਇਹ ਰਿਸਕ ਕੰਮ ਨਹੀਂ ਕਰਨਾ ਜੀ।
ਹਾਂ, ਮਸ਼ੀਨ ਬਸ ਆਹੀ ਚਾਲ ਜਾਣ ਦੇਣੀ ਆ ਜਿਹੜੀ ਚਾਲ ਆਈ ਆ।
ਹਾਂਜੀ
ਕਿੰਨੇ ਕੁ ਚੱਕਰਾਂ ਤੇ ਆਈ ਆ? 17 1800 ਤੇ ਆਈ ਆ।
ਹਾਂਜੀ, 1800 ਚੱਕਰ ਤੇ ਆ ਜੀ।
ਚੱਲ 18 ਬਹੁਤ ਹੋਰ ਆ। ਕੱਲ ਨੂੰ ਟਾਇਰ ਵੀ ਲਵਾ ਦਿੰਨੇ ਆ, ਉਰੀ ਕਰਾ ਦਿੰਨੇ ਆ ਟਾਇਰਾਂ ਦਾ ਵੀ ਕੱਲ ਨੂੰ।
ਹਾਂ, ਟਾਇਰ ਤਾਂ
ਚੱਲ ਮਸ਼ੀਨ ਤੋਰ ਲਾ ਬਸ ਗਾਹਾਂ, ਬਸ ਠੀਕ ਆ, ਇੱਥੇ ਛੱਡ ਦੇ। ਚੱਲ
ਛੱਡ ਛੱਡ ਦੇ ਬਸ।
ਗੁੱਲਾ ਵਿੱਚ ਹੀ ਪਾ ਦੇ ਉਹਦੇ।
ਕੱਲ ਨੂੰ ਟਾਇਰ ਵੀ ਇਹਨੂੰ ਕਹਿੰਦੇ ਆ ਸੇਵਕ ਨੂੰ। ਇਹ 4x4 ਵਾਲਾ ਟਾਇਰ ਲਿਆਉਂਦਾ, ਪਤਾ ਨਹੀਂ ਕਿੱਥੋਂ ਲਿਆਉਂਦਾ।
ਠੀਕ ਹੈ ਜੀ।
ਇਹਨੂੰ 1000 2000 ਰੁਪਏ ਸਸਤੇ ਦੇਣਗੇ, ਨਾਲੇ ਵਧੀਆ ਦੇਣਗੇ ਨਾ। ਹਾਂ, ਬਾਕੀ ਕਾਹ ਪੱਤੀ ਜ਼ਰੂਰ ਲਵਾਉਣੀ ਆ। ਜਿਵੇਂ ਚੂਹਾ ਬਾਰਮ ਪਾਇਆ ਆਪਾਂ ਨੇ, ਉਹਦੇ ਐਂਗਲ ਜੀ ਨੂੰ ਨਾਲੇ ਵੈਲਡਿੰਗ ਕਰਾਣੇ, ਸਰਾਖ ਮਰਾ ਕੇ ਨਾ, ਪੱਤੀ ਚਾਹੇ ਪੱਤੀ ਚਾਹੇ ਸਰਾਖ, ਠੀਕ ਹੈ, ਇੱਕ ਉੱਪਰ ਇੱਕ ਆ ਥੱਲੇ, ਇਹ ਜ਼ਰੂਰ ਕਰਾਉਣੀ ਆ ਵੈਲਡਿੰਗ।
ਹਾਂਜੀ। ਠੀਕ ਹੈ।
ਬਾਕੀ ਉਹਨੂੰ ਮੈਂ ਕਹਿ ਤਾ, ਕਹਿੰਦਾ ਬਾਈ ਦਫ਼ਤਰ 'ਚ ਪੈ ਜਾਣ ਬੰਦੇ, ਠੀਕ ਆ।
ਠੀਕ ਹੈ।
ਉਹ ਜੈਕ ਦੇ ਤਾਂ ਕਿੰਨੇ ਨੰਬਰ ਆ ਉਹ ਜਿਹੜੇ ਸਮਾਨ ਆਇਆ ਆਪਣਾ? ਉਹ ਮੈਂ ਕਹਿੰਦਾ ਡਿੱਗੀ 'ਚ ਪਈ ਆ ਬੱਤੀ, ਉਹਨੇ ਮੈਨੂੰ ਤਾਂ ਬਣਾ ਕੇ ਦਿੱਤੀ ਸੀ ਮਿਸਤਰੀ ਨੇ। ਹਾਂ, ਇੱਧਰ 51 20 ਰਾਮ ਜੀ ਕਰਤੀ ਬਾਈ, ਐਨ ਬਣਾਤੀ 25 ਮਾਡਲ। ਆਹ ਪਿਆ ਸਮਾਨ ਉਹ, ਆਹ ਤਾਂ ਬਾਈ ਹੱਬ ਆ ਜਿਹੜੀ ਉਹ ਨਾਲ ਆ ਸਮਾਨ ਦੇ। ਆਹ ਸ਼ਾਫਟਾਂ ਹੈ, ਆਹ ਕਰੈਂਕਾਂ ਨਾਲ ਜੋੜਾ ਹੋ ਗਿਆ, ਸ਼ਾਫਟਾਂ ਹੋ ਗਈਆਂ, ਮੋਟਰਸਾਈਕਲ ਚੜਾਉਣੇ ਵਾਲਾ ਹੋ ਗਿਆ, ਉਹਦੇ ਐਂਗਲ ਪਏ। ਕੱਲ੍ਹ ਨੂੰ ਮੋਟਰਸਾਈਕਲ ਵੀ ਲਿਆਉਣਾ ਪੈਣਾ ਯਾਰ, ਮੋਟਰਸਾਈਕਲ ਵੀ ਇੱਧਰ ਖੜਾ ਹੈਂ।
ਇਹ ਭਾਈ
ਆਹ ਜੈਕਾਂ ਹੈਂ,
ਇਹ ਸੂਰਜ ਹੈਗੇ ਆ। ਹਾਂਜੀ, ਲੱਗਦਾ ਮੈਨੂੰ ਚਾਂਸ।
ਇਹ ਆਪਣੇ ਵਾਲੇ ਜੈਕ, ਆਹ ਜੈਕ ਤਾਂ ਉਹੀ ਆ ਨਾ,
ਉਹੀ ਓਕੇ। ਹਾਂਜੀ, ਤੇ ਪਰ ਲੇਕਿਨ ਇੱਕੋ ਹੀ ਆ ਜੀ ਉਹਦੇ ਨਾਲ ਦਾ।
ਇਹ ਦੋ ਤਾਂ ਹੈਂ। ਹਾਂ, ਇਹ
ਇਹਦੇ ਨਾਲ ਦੇ ਮਿਲਦੇ ਨੇ ਆਪਾਂ ਨੂੰ।
ਨਹੀਂ ਆ, ਮੈਂ ਕਹਿੰਦਾ ਉਹੀ ਆ ਯਾਰ, ਛੋਟੇ ਹੀ ਆ ਇਹ
ਲੱਗਦੇ ਇਦਾਂ ਹੀ। ਹਾਂ, ਸ਼ੁਆ ਛੋਟਾ ਲੱਗਦਾ ਸਾਨੂੰ।
ਦੋਏ ਛੋਟੇ ਲੱਗਦੇ ਆ, ਪਰਲਾ ਵੀ ਛੋਟਾ ਹੀ ਲੱਗਦਾ। ਇਹ ਉੱਪਰ ਪਿਆ, ਉੱਚਾ ਜਿਹਾ ਪਿਆ ਉਹ।
ਹਾਂਜੀ, ਇਹ ਤਾਂ ਹੈਗੇ ਦੋਨੇ ਬਰਾਬਰ ਹੀ ਆ।
ਫਿਰ ਉਹੀ ਪਾ ਕੇ ਦੇਖ ਲਈ ਨਾ ਸਵੇਰੇ ਇੱਕ ਵਾਰ ਪਾ ਕੇ, ਜੇ ਪੈ ਕੇ ਸਰਦਾ ਹੋਇਆ।
ਮਿੰਤੇ ਮਾਰ ਕੇ ਨਾ ਵੀ। ਹਾਂਜੀ ਹਾਂਜੀ ਹਾਂਜੀ।
ਸ਼ਾਫਟਾਂ ਕਿੰਨੀਆਂ ਗਿਣੀ ਦਾ? ਆਹ ਤਾਂ ਇੱਕ ਤਾਂ ਉਹਦੇ ਵਾਲੀ ਗੈਰ ਡਰਮ ਵਾਲੀ ਹੋ ਗਈ,
ਹਾਂ ਜੀ, ਇੱਕ ਅਸੈਂਬਲੀ ਦੀ ਸ਼ਾਫਟ ਹੈ ਜੀ, 1 2 3 4 ਸ਼ਾਫਟਾਂ ਜੀ, ਦੋ ਆੜੀਆਂ ਆਪਣੇ ਕਰੈਂਕਾਂ ਹੋ ਗਈਆਂ, 6 ਜੀ, ਸ਼ਿਕੰਜਾ ਹੋ ਗਿਆ ਜੀ, ਹੱਬ ਹੋ ਗਈ।
6 6 ਸਕੰਜਾ ਹੋ ਗਿਆ, ਇੱਕ ਆਹ ਪਿਆ ਸਕੰਜਾ, ਠੀਕ ਆ ਸਕੰਜਾ।
ਹਾਂਜੀ, ਇਹ ਸ਼ਿਕੰਜਾ ਬਹੁਤ ਮਜ਼ਬੂਤ ਹੈ ਜੀ।
ਹਾਂ, ਟਾਇਰ ਪਾ ਕੇ ਇਹਦੇ ਮੂਹਰੇ ਉਹ ਕਰਾ ਲੈਂਗੇ ਆਪਣੇ ਸੀਪਾਂ ਪਾਉਣ ਨੂੰ, ਮੂਹਰੇ ਇਹਦੇ ਪਏ ਲਵਾ ਲੈਂਗੇ ਸੇਵਕ ਤੇ, ਬਣਾ ਲੈਂਗੇ ਡੱਬੀਆਂ ਜੀਆਂ।
ਸੀ ਭਗਵਾਨ। ਹਾਂਜੀ,
ਮੂਹਰੇ ਝਰਨੇ ਜਿਹੜੇ ਸੀਪਾਂ ਦੇ ਪਏ ਆ ਮੂਹਰੇ ਪੈ ਜਾਣਗੇ ਫੇ।
ਮੂਹਰੇ ਪੈ ਜਾਣਗੇ। ਹਾਂਜੀ ਹਾਂਜੀ, ਮੂਹਰੇ ਹਾਂਜੀ।
ਹਾਂ, ਤਾਂ ਉਹ ਤਾਂ ਠੀਕ ਆ ਸਮਾਨ ਹੈਂ,
ਓਕੇ।
ਸੀਪਾਂ ਸੀਪਾਂ ਸੇਫ
ਓਕੇ।
ਇਹ ਆਪਣਾ ਹੀ ਆ।
ਰਹਿਣਗੀਆਂ ਆਪਣੀਆਂ।
ਹਾਂ, ਆਹ ਸਮਾਨ ਆਪਣਾ ਆ ਜਾਏਗਾ ਹੁਣ, ਆਹ ਗਾਡਰ ਜਾਂ ਮੋਟਰਸਾਈਕਲ ਵਾਲੇ ਆਹ ਤੇ ਪਏ।
ਹਾਂਜੀ
ਆਹ ਤਿੰਨ ਜੈਕਾਂ, ਜੈਕ ਤਾਂ ਮੈਂ ਕਹਿੰਦਾ ਇੱਕ ਆਹ ਜੈਕ ਤਾਂ ਘਰੇ, ਆਹ ਜੈਕ ਤਾਂ ਵਿੱਚੇ ਰੱਖ ਦੇ, ਆਹ ਗੱਡੀ 'ਚ ਰੱਖ ਦੇ ਛੋਟਾ।
ਹਾਂਜੀ।
ਕਹ ਕੱਲ ਨੂੰ ਪਰ ਜਾਣਾ ਹੀ ਆ, ਕੱਲ ਨੂੰ ਲੈ ਜੂੰਗਾ, ਰਹਿਣ ਦੇ।
ਹੋਰ ਜਿਹੜਾ ਸਮਾਨ ਲੈਣਾ ਬਾਕੀ ਕਰ ਲੈਂਦੇ।
ਹਾਂ, ਆਹ ਸ਼ਾਫਟ, ਆਹ ਹੱਬ ਪਈ ਆ ਆਪਣੀ।
ਹਾਂਜੀ, ਕਮਲਾ ਸ਼ਾਟ ਲੈ ਜਾਓ ਘਰ ਨੂੰ, ਕਮਲਾ ਸ਼ਾਟ ਵੀ ਕਰ ਲਾ,
ਹਾਂ ਹਾਂ, ਉਹ ਕਮਲਾ ਸ਼ਾਫਟ।
ਉਹ ਵੀ ਕੰਮ ਦੀ ਹੈਗੀ ਇਹਨਾਂ ਨੂੰ।
ਸ਼ਾਫਟ ਆ ਤਾਂ ਹੋ ਗਈ ਤੇਰੀ ਥ੍ਰੈਸ਼ਰ ਵਾਲੀ ਸ਼ਾਫਟ ਇੱਕ ਹੈ ਨਾ,
ਹਾਂਜੀ, ਇੱਕ ਹੋ ਗਈ ਫੀਡਰ ਵਾਲੀ ਹੋ ਗਈ,
ਚਾਰ ਪੰਜ ਸ਼ਾਫਟਾਂ ਕਰੈਂਕਾਂ ਦਾ ਜੋੜਾ ਨਾਲ, ਕੱਲੀ ਇੱਕ ਸ਼ਾਫਟਾਂ ਨਹੀਂ ਹੈਗੀਆਂ, ਨਾਲ ਕਰੈਂਕਾਂ ਵੀ ਆ।
ਦੋ ਫੀਡਰ ਵਾਲੇ।
ਵਧੀਆ ਰਹਿ ਗਏ ਸਮਾਨ ਲੈ ਕੇ, ਹੈ ਕਿ ਨਹੀਂ?
ਵਧੀਆ ਰਹਿ ਗਿਆ ਜੀ, ਬਹੁਤ ਵਧੀਆ ਰਹਿ ਗਿਆ ਜੀ।
ਆਪ ਉਹਦੇ ਹਿੱਸੇ ਪਾ ਕਾਸ ਹੁੰਦੀ ਹੈ, ਇਹਦੇ ਨਟ ਲੱਗੇ ਹੋਏ ਉੱਥੇ ਕਾਸ ਨਹੀਂ, ਠੀਕ ਆ।
ਹਾਂਜੀ, ਉਹ ਵੀ ਕੱਸਦੇ ਨੇ। ਹਾਂਜੀ, ਟਾਇਰ ਵੀ ਉੱਥੇ ਕੱਸੇ ਨੇ, ਸਟਿਪਨੀ ਕੱਸੇ ਨਹੀਂ ਆਪਣੀ।
ਹਾਂ, ਬਾਕੀ ਆ ਮਸ਼ੀਨ ਨਿਕਲ ਜਾਣੀ ਹੁਣ। 2000 ਮਾਡਲ ਆ ਬਾਈ ਰਾਮ ਜੀ, ਇਹ ਐਨ ਬਣਾਤੀ ਮੁੰਡਿਆਂ ਨੇ ਖੁਰਚ ਖੁਰਚ ਕੇ। ਜੋਗੇ ਦੇਖ ਲੈ, ਕਹਿ ਕੋਈ 2000 ਮਾਡਲ ਆ ਇਹ ਹੈਂ? 2000 ਮਾਡਲ ਰਾਮ ਜੀ ਬਣਾਤੀਆਂ, ਲੈ ਲਾ 25 ਮਾਡਲ ਆ।
51 20।
ਮਿਹਨਤ ਬਹੁਤ ਕਰਦੇ ਆ ਜੀ।
ਹੈਂ, ਮਿਹਨਤ ਤਾਂ ਬਈ ਇੱਕਣੇ ਆ। ਦੇਖ ਲੈ ਰਿਮ ਰੁਮ ਐਨ ਇੱਕਣਾ ਕਰਾ ਕੇ ਲੈ ਕੇ ਜਾਣਾ ਆਪਾਂ ਨੇ ਵੀ, ਖੋਲ ਕੇ ਦੇਣੇ ਰਿਮ ਨੂੰ ਚੰਗਾ।
ਹਾਂਜੀ
ਟਾਇਰ ਐਨ ਪੂਰੇ ਵਧੀਆ। ਆ ਦੇਖ ਲੈ ਕਟਰ ਕੁਟਰ ਐਨ ਬਣਾਤਾ ਨਵੀਂ 25 ਮਾਡਲ ਹੀ ਬਣਾਤੀ ਬਸ, ਕੋਈ ਦੱਸੇ ਨਹੀਂ ਸਕਦਾ ਵੀ ਬੱਚੇ ਮਸ਼ੀਨ ਇੰਨੇ ਮਾਡਲ ਆ। ਬਾਕੀ ਇਧਰ ਤਿਆਰ ਹੋਈ ਜਾਂਦੀ ਨਾਲ ਦੀ ਨਾਲ। ਇੱਕ ਉਹ ਖੜੀ ਆ ਬਲਜੀਤ ਪ੍ਰੀਤ, ਇੱਕ ਉਹ ਮਗਰ ਖੜੀ ਆ ਹੋਰ ਪ੍ਰੀਤ, ਇੱਕ ਉਹ ਖੜੀ ਆ, ਇਹ ਪਤਾ ਨਹੀਂ ਕਿਹੜੀ ਆ, ਅਜੇ ਪ੍ਰੇਮਰ ਵੱਜਦਾ ਇਹਨੂੰ। ਆ ਦੇਖ ਲਓ ਪ੍ਰੇਮਰ ਵੀ ਐਨ ਟੌਪ ਦਾ ਮਾਰਦਾ ਮੁੰਡਾ ਸੇਵਕ ਬਾਈ। ਉਹ ਤੋਂ ਬਾਅਦ ਆਹ ਖੜੀ ਆ, ਇੱਕਣਾ ਮਾੜਾ ਜਿਹਾ ਕਰਾ ਦੇਂਗੇ ਗਾਹਾਂ ਨੂੰ, ਹੈਗਾ ਨਹੀਂ ਕੇਰਾਂ ਇਹਦੇ ਕੋਲ 15 ਕੁ ਦਿਨ ਇਹਦੇ ਕੋਲ ਛੱਡੀ ਹੋਈ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ। ਨਹੀਂ, ਆਪਾਂ ਕਰਾਉਣਾ ਹੀ ਕਰਾਉਣਾ ਕੰਮ ਤੋਂ।
ਨਹੀਂ ਕਰਾ ਦਾਂਗੇ ਗਾਹਾਂ ਨੂੰ, ਇੱਕ ਨਵੀਂ ਲੈ ਕੇ ਦੇ ਦੂੰ ਤੈਨੂੰ, ਟਿਕਿਆ ਰਹਿ ਬਾਤ ਤੂੰ ਨਵੀਂ ਲੈ ਕੇ ਦੇ ਦੂੰ ਇੱਕ ਮਸ਼ੀਨ, ਹੈਗਾ ਨਹੀਂ।
ਬਸ ਠੀਕ। ਹਾਂਜੀ।
ਆ ਦੇਖ ਲੈ ਟੈਨਾ ਟੂਨਾ ਪਾ ਕੇ ਐਨ ਮਿਆਂ ਨਵੀਂ ਓ ਲੱਗਦੀ ਆ, ਕੋਈ ਦੱਸ ਨਹੀਂ ਸਕਦਾ ਹਨਾ ਵੀ ਮਸ਼ੀਨ 2000 ਮਾਡਲ ਆ ਇਹ, ਐਨ ਬਣਾਤੀ।
ਹਾਂ, ਰੀਲ ਤਾਂ ਰੀਲ ਤਾਂ ਨਜ਼ਾਰਾ ਬਹੁਤ ਹਾਂ, ਨਹੀਂ ਲੱਗਦੀ। ਠੀਕ ਹੈ।
ਕਾਰਾਗਰੀ ਦੀ ਗੱਲ ਆ,
ਬਿਲਕੁਲ ਬਿਲਕੁਲ। ਰੀਲ ਤਾਂ ਬਾਈ ਮੈਂ ਨਵੀਂ ਲਾਤੀ ਹੋਣੀ ਆ ਕਿ ਉਹੀ ਨਵਾਂ ਬਣਾਇਆ।
ਸਾਰਾ ਕਟਰ ਹੀ ਨਵਾਂ ਬਣਾਇਆ ਕਹਿੰਦਾ। ਇਹ ਕੰਮ ਵਧੀਆ, ਸਾਫ ਸੁਥਰਾ ਕੰਮ ਕਰਦਾ ਨਾ ਇਹ ਬੰਦਾ, ਰੀਝ ਕਾ ਕਰਦਾ ਫੇਰ ਤਾਂ ਬਾਈ ਕੰਮ ਜੇ ਤੈਨੂੰ ਪਤਾ ਹੀ ਆ, ਮਿਹਨਤ ਕਰੇ ਕੋਈ ਬੰਦਾ ਨਾ।
ਹਾਂਜੀ,
ਹੁਣ ਆਪਾਂ ਵੀ ਤਾਂ ਮਿਹਨਤ ਕਰਕੇ ਇੱਥੇ ਤੱਕ ਆਏ ਹੀ ਆ।
ਬਿਲਕੁਲ ਬਿਲਕੁਲ, ਹਾਂਜੀ ਹਾਂਜੀ, ਬਿਲਕੁਲ।
ਕਿਸੇ ਟਾਈਮ ਅਸੀਂ ਚਲਾਉਂਦੇ ਹੁੰਦੇ ਤੇ ਅੱਜ ਮਾਲਕ ਨੇ ਹਾਂ
ਚਲੋ ਅੱਜ ਮਹਾਰਾਜ ਨੇ ਮਾਲਕ ਬਣਾਤਾ ਜੀ। ਭਾਈ ਮਿਹਨਤ ਕੀਤੀ ਬਹੁਤ ਚਿਰ ਤੇ ਹੁਣ ਮਿਹਨਤ ਦਾ ਫਲ ਆ ਗਿਆ ਜੀ।
ਬਹੁਤ ਮਿਹਨਤ ਕਰੀ ਆ ਬਈ, ਦਿਨ ਰਾਤ ਇੱਕ ਕਰਕੇ ਰੱਖਿਆ।
ਹਾਂਜੀ।
ਸੁਪਨਾ ਦਾ ਬਸ ਵੀ ਇੱਥੇ ਤੱਕ ਆਉਣਾ ਹੈ। ਇਹ ਮੁੰਡਾ 4x4 ਵੀ ਘਰੇ ਜਾ ਕੇ ਲਾਉਂਦਾ, 4x4 SMS ਅਗਲੇ ਦੇ ਘਰੇ ਜਾ ਕੇ ਲਾਇਆ ਹੁੰਦਾ।
ਅੱਛਾ ਜੀ। ਠੀਕ
ਜਾਣੀ ਤੁਹਾਨੂੰ ਦੁਕਾਨ ਤੇ ਘਰੇ ਜਦੋਂ ਮਸ਼ੀਨ ਲਿਆਉਣ ਦੀ ਲੋੜ ਨਹੀਂ, ਦੁਕਾਨ ਤੇ ਘਰੇ ਜਾ ਕੇ ਫਿੱਟ ਕਰਕੇ ਆਉਂਦਾ। 4x4 ਆਪਾਂ ਲਵਾਏ ਆ ਇਹਦੇ ਐਤਕੀ ਦੋ ਤਿੰਨ।
ਠੀਕ ਹੈ, ਠੀਕ ਹੈ।
ਜਿਵੇਂ ਆਹ ਛਿਲਡਾਂ ਛੁਲਡਾਂ ਲਾਤੀਆਂ ਦੇਖ।
ਵਧੀਆ ਵਧੀਆ ਸਰਵਿਸ ਕਰਦਾ ਜੀ।
ਹਾਂ, ਮੈਂ ਕਹਿੰਦਾ ਟਾਪਾ ਜਿਹਾ ਆਪਾਂ ਵੀ ਲਵਾ ਲਈਏ ਬੈਟਰੀਆਂ ਨੂੰ।
ਹਾਂ, ਉਹ ਫਾਇਦੇਮੰਦ ਜੀ, ਫਾਇਦੇਮੰਦ ਜੀ ਕਣਕਾਂ
ਹੈਂ, ਇਹਦੇ ਕੋਲ ਪਿਆ ਹੋਣਾ ਕੋਈ, ਇੱਥੇ ਨਿਗਾਹ ਰੱਖਿਓ ਚੰਗਾ, ਫਿਰ ਕੇ ਦੇਖਿਓ ਮਾੜਾ ਜੇ ਕਿਤੇ ਪਿਆ ਹਨਾ ਕੋਈ।
ਕਣਕਾਂ ਦੀ ਲੋੜ ਪਊ ਆਪਾਂ ਨੂੰ।
ਹਾਂ ਨਹੀਂ ਜੇ ਇਹਨੂੰ ਫਿਰ ਪਿਆ ਹੋਇਆ ਤੇ ਜਾ ਕੇ ਲਾ ਲਾਂਗੇ।
ਹੋਰ
ਇਹ ਕੰਪਨੀ ਪਤਾ ਨਹੀਂ ਕਿਹੜੀ, ਹੀਰਾ ਹੋਊਗੀ ਹਨਾ।
ਤੇ ਹਿੰਦ ਹੈ ਪਤਾ ਹਿੰਦ
ਹੈਂ, ਹੀਰਾ ਹੋਊਗੀ।
ਹਿੰਦ ਡੀਲਕਸ ਹੈ, ਹਿੰਦ ਡੀਲਕਸ।
ਬਾਕੀ ਹੁਣ ਤਾਂ ਕਾਪੀ ਦੇ ਪਤਾ ਲੱਗਦਾ ਭਰਾਵਾ, ਹੁਣ ਨਹੀਂ ਪਤਾ ਲੱਗਦਾ। 2000 ਮਾਡਲ ਇਹਨੂੰ ਕਿਹੜਾ ਕਹਿ ਦੂ।
ਕੋਈ ਨਹੀਂ ਪਤਾ ਲੱਗਦਾ।
ਹਾਂ, 2000 ਮਾਡਲ ਇਹਨੂੰ ਕਿਹੜਾ ਕਹਿ ਦੂ। ਆ ਪੂੰਛਾਂ ਪਾਂਛਾਂ ਕੱਢੀਆਂ ਪਈਆਂ ਦੇਖ, ਕਰਤਾਰ ਦੀਆਂ ਪਈਆਂ। ਨਹੀਂ ਤੇ ਦੇਖੀ ਦੁੱਧ ਚੰਗਾ ਬੈਟਰੀਆਂ ਵਾਲਾ ਜੇ ਬਾਕਸਾ ਜਿਹਾ ਹੋਇਆ ਨਾ ਕਿਤੇ ਪਿਆ ਚਾਦਰ ਜੀ, ਮੈਨੂੰ ਦੱਸੀ, ਤੂੰ ਨਾ ਕੁਛ ਵੀ ਕਹੀਂ, ਮੈਂ ਆਪੇ ਲੈ ਲੂੰ ਤੇ ਕਹਣਾ ਮਸ਼ੀਨ ਤੇ ਲਾ ਹੈ।
ਕੋਈ ਨਹੀਂ। ਦੇਖ ਕੇ ਆਪਾਂ ਭਾਈ ਨੂੰ। ਹਾਂ,
ਇਹ ਬਲਜੀਤ ਤਾਂ ਆਪਣੇ ਫਤਿਹਗੜ੍ਹ ਜ਼ਿਲ੍ਹੇ ਦੀ ਉਹ ਆ, 23 ਨੰਬਰ। ਇਹ ਵੀ ਮਸ਼ੀਨਾਂ ਵਧੀਆ ਦੀਆਂ ਬਾਈ ਹਨਾ। ਬਾਕੀ ਆ ਮਸ਼ੀਨ ਨਿਕਲ ਜਾਣੀ, ਇੱਥੇ ਮਸ਼ੀਨ ਲਾ ਲਈ ਉਹ ਪੈਂਟਰ, ਇੱਥੇ ਲਵਾ ਦਈਏ ਮਸ਼ੀਨ ਉਹ।
ਉਹ ਸਿੱਧੀ ਲਾ ਦੋ ਇੱਥੇ।
ਮੈਂ ਕਿਹਾ ਮਸ਼ੀਨ ਇੱਥੇ ਲਵਾ ਦਈਏ ਉਹ, ਇੱਥੇ ਵੜ ਜੂ ਉਹ ਸਿੱਧਾ ਮੂੰਹ ਜਾ, ਹੋਰ ਕਿੱਥੇ ਵੜੂਗੀ? ਨਾ ਨਾ ਅੰਦਰ ਬਾੜਨੀ ਆ।
ਕਹਿ ਤਾ, ਕਹਿ ਤਾ ਉਹਨੂੰ, ਕਹਿ ਤਾ, ਭਾਵੇਂ ਬਲਜੀਤ ਜੀ ਬਾਹਰ ਕੱਢਣੀ ਪੈ ਜਾਵੇ। ਉਹ 'ਚ ਸਮਾਨ ਪਿਆ ਨਾ ਟੈਂਕ 'ਚ, ਬਿਸਤਰੇ ਬੁਸਤਰੇ ਪਏ ਆ, ਹੋਰ ਕਿੰਨਾ ਸਮਾਨ ਪਿਆ।
ਥੋੜਾ ਹੋਰ ਸੈੱਟ ਵਧਾ ਦਈਏ।
ਹੈਂ?
ਗਾਂਹ ਨੂੰ ਛੱਡ ਹੋਰ।
ਨਹੀਂ, ਜੇ ਹੁਣ ਕੰਮ ਇਹਦਾ ਚੱਲ ਪਿਆ, ਹੁਣ ਥੋੜਾ ਸ਼ੈੱਡ ਕਰਨਾ ਪੈਣਾ ਇਹਨੂੰ, ਜਗ੍ਹਾ ਲੈਣੀ ਪੈਣੀ ਆ, ਆਲੇ ਦੁਆਲੇ ਨੂੰ ਵਧਣਾ ਪੈਣਾ ਹੁਣ। ਹੁਣ ਇਹਦੇ ਕਰ ਨਹੀਂ ਸਰਨਾ ਹੈਗਾ। ਅੱਗੇ ਤਾਂ ਐਂ ਤਾਂ ਚੱਲ ਵੀ ਦੋ ਚਾਰ ਮਸ਼ੀਨਾਂ ਤਿਆਰ ਕਰ ਦੇਣਾ, ਹੁਣ ਤਾਂ ਬਾਬੇ ਦੀ ਕਿਰਪਾ ਕਰ ਛੇ ਮਸ਼ੀਨਾਂ ਖੜੀਆਂ ਅੰਦਰ।
ਤਿੰਨ ਤੇ ਦੋ ਪੰਜ, ਛੇ, ਸੱਤ ਮਸ਼ੀਨਾਂ ਜੀ।
ਹਾਂ, ਅੱਠਵੀਂ ਆਪਣੇ ਵਾਲੀ ਹੋਊਗੀ।
ਅੱਠਵੀਂ ਆਪਣੇ ਵਾਲੀ ਹੋ ਗਈ।
ਉਹ ਸਮਾਂ ਘੱਟ ਆ, ਨਹੀਂ ਤਾਂ ਆਪਾਂ ਨੇ ਕਟਰ ਦੀ ਐਨ ਪੂਰੀ ਤਸੱਲੀ ਕਰਾਣੀ, ਜਿਹਨੂੰ ਕਹਿਣਾ ਵੀ ਕਰਦੇ ਐਨ ਪੂਰਾ, ਹਨਾ, ਜਿਵੇਂ ਚਾਦਰ ਚੂਦਰ ਥੱਲੇ, ਚੱਲ ਗਾਹਾਂ ਨੂੰ ਕਰਾ ਦੇਂਗੇ।
ਹਾਂਜੀ, ਗਾਂਹ ਨੂੰ ਕਰਵਾ ਦਾਂਗੇ।
ਹਜੇ ਮਾਲਕ ਨੇ ਸਮਾਂ ਹੀ ਘੱਟ ਦਿੱਤਾ।
ਚਲੋ।
ਹੁਣ ਮੈਂ ਚੱਲ ਜਾਣਾ, ਮੈਂ ਉਹਨੂੰ ਕਹਿ ਤਾ।
ਠੀਕ ਹੈ ਜੀ।
ਸੇਵਾ ਪਾਣੀ ਮੈਂ ਕਿਹਾ ਮੁੰਡਿਆਂ ਦੀ ਜੇ ਕੋਈ ਕਮੀ, ਮੈਂ ਕਿਹਾ ਤੇ ਨਹੀਂ ਕੋਈ ਗੱਲਬਾਤ, ਪੈਗ ਸ਼ੈਗ ਨਹੀਂ ਮਿਲਦਾ, ਮੈਂ ਲਿਆ ਦਿੰਦਾ। ਕਹਿੰਦਾ ਕੁਛ ਨਹੀਂ, ਕਿਤੇ ਵੀ ਜਾਣਾ ਉਰੇ ਮਿਲੂ ਸਭ ਕੁਛ।
ਠੀਕ ਠੀਕ।
ਠੀਕ ਆ।
ਠੀਕ ਹੈ ਜੀ।
ਚਲੋ ਠੀਕ ਆ ਬਾਈ, ਮਿਲਦੇ ਆ ਹੁਣ ਸਵੇਰੇ ਵਾਲੀ ਵੀਡੀਓ 'ਚ। ਜਦ ਤੱਕ ਰੱਬ ਰਾਖਾ।